ਸ਼ਿਵਾਜੀ ਨਗਰ ਵਿੱਚ ਮਾਤਾ ਚਿੰਤਪੁਰਨੀ ਸਿਹਤ ਕਲੀਨਿਕ ਵੱਲੋਂ ਡਾਕਟਰ ਜਤਿਨ ਸ਼ਰਮਾ ਦੀ ਅਗਵਾਈ ਹੇਠ ਇੱਕ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਦੱਸ ਦਈਏ ਸੱਤਰ ਤੋਂ ਸੌ ਤੋਂ ਵੱਧ ਮਰੀਜ਼ਾਂ ਨੇ ਸਿਹਤ ਸਹੂਲਤਾਂ ਦਾ ਲਾਭ ਉਠਾਇਆ ਤੇ ਕੈਂਪ ਦੌਰਾਨ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੰਡੀਆਂ ਗਈਆਂ ਨੇ ਤੇ ਮੁਫਤ ਬਲੱਡ ਅਤੇ ਸ਼ੂਗਰ ਟੈਸਟ ਵੀ ਕੀਤੇ ਗਏ ਨੇ। ਤੇ ਇਸ ਕੈਂਪ ਦਾ ਉਦੇਸ਼ ਲੋੜਵੰਦ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਤੇ ਸਿਹਤ ਪ੍ਰਤੀ ਜਾਗਰੂਕਤਾ ਫੈਲਾਉਣਾ ਹੈ। ਤੇ ਉੱਥੇ ਹੀ ਡਾਕਟਰ ਜਤਿਨ ਸ਼ਰਮਾ ਨੇ ਕਿਹਾ ਹੈ ਕਿ ਭਵਿੱਖ ਵਿੱਚ ਵੀ ਅ, ਸਾਡੇ ਵੱਲੋਂ ਅਜਿਹੇ ਸਮੇਂ-ਸਮੇਂ ਤੇ ਕੈਂਪ ਜਿਹੜੇ ਨੇ, ਸਿਹਤ ਕੈਂਪ ਜਿਹੜੇ ਨੇ, ਉਹ ਲਗਾਏ ਜਾਣਗੇ ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਨੇ ਇਸ ਦਾ ਲਾਭ ਉਠਾ ਸਕਣ। ਤੇ ਆਓ ਦੇਖਦੇ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਅ, ਡਾਕਟਰ ਦੇ ਨਾਲ, ਕੀ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ। ਦੇਖਦੇ ਹਾਂ ਇਹ ਪੂਰੀ ਖਬਰ।
ਅ, ਮੈਂ ਮਾਤਾ ਚਿੰਤਪੁਰਨੀ ਹੈਲਥ ਕਲੀਨਿਕ ਤੋਂ ਕੈਂਪ ਲਗਾਇਆ। ਮੈਂ ਡਾਕਟਰ ਜਤਿਨ ਸ਼ਰਮਾ, ਇੰਟਰਨਲ ਮੈਡੀਸਿਨ। ਇਹਦੇ ਵਿੱਚ ਅੱਜ ਮੈਂ ਸੰਡੇ ਨੂੰ ਕੈਂਪ ਲਗਾਇਆ ਇੱਕ ਜੂਨ ਨੂੰ। ਇਹਦੇ ਵਿੱਚ ਪੇਸ਼ੈਂਟ ਲਈ ਬੀਪੀ, ਸ਼ੂਗਰ, ਟਾਈਫਾਈਡ, ਜੌਂਡਿਸ, ਇਹਦੇ ਵਿੱਚ ਲੀਵਰ ਦੀ ਸਮੱਸਿਆ ਕੁਝ ਹੋਰ ਹੈਗੀ ਆ, ਉਸ ਰਿਲੇਟਡ ਕੈਂਪ ਲਗਾਇਆ। ਔਰ ਇਹਦੇ ਵਿੱਚ ਮੈਡੀਸਿਨ ਵਗੈਰਾ ਅ, ਕੋਈ ਇਸ ਪ੍ਰਕਾਰ ਦੀ ਹੈਗੀ ਹੈ, heart related, liver related, dengue ਵਗੈਰਾ, ਉਹ 'ਚ ਮੈਡੀਸਿਨ ਫ੍ਰੀ ਦਿੱਤੀ ਜਾਊਗੀ ਪੇਸ਼ੈਂਟ। ਕਾਫੀ ਮਰੀਜ਼ ਦਿਖ ਚੁੱਕੇ ਮੈਂ, ਅ, ਦਸ ਤੋਂ ਵੀਹ ਵ- ਵੈਸੇ ਦਿਖ ਚੁੱਕਿਆ, ਉਸ ਤੋਂ ਬਾਅਦ ਹਜੇ ਆ ਰਹੇ ਆ ਅ, ਲੋਕ ਹੌਲੀ ਹੌਲੀ ਕਰਕੇ ਆ ਰਹੇ ਆ ਪੇਸ਼ੈਂਟ ਵਗੈਰਾ, ਤੇ ਲਗਭਗ ਸੌ ਦੋ ਸੌ ਦੇ ਸਮਥਿੰਗ ਪੇਸ਼ੈਂਟ ਦੇਖ ਲੂੰਗਾ ਮੈਂ। ਅ, ਲੋਕਾਂ ਦਾ ਫਾਸਟ ਫੂਡ ਵਾਲੀ ਸਾਈਡ ਜ਼ਿਆਦਾ ਜਾਣਾ ਉਹ ਦਿੱਕਤ ਕਰ ਰਿਹਾ ਹੈ, ਆਇਲੀ ਚੀਜ਼ ਖਾਣਾ ਜ਼ਿਆਦਾ, ਫਰਾਈਡ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਪੁਰਾਣੀ ਡਾਈਟ ਤੇ ਆਓ, ਜਿਹ 'ਚ ਵੈਜੀਟੇਬਲ ਵਗੈਰਾ, ਫਰੂਟਸ ਵਗੈਰਾ ਖਾਓ, ਐਕਸਰਸਾਈਜ਼ ਕਰੋ, ਹੈਲਦੀ ਡਾਈਟ ਲਓ, ਉਹਦੇ ਨਾਲ ਸਮੱਸਿਆ ਨਹੀਂ ਆਏਗੀ।
ਸ਼ਿਵਾਜੀ ਨਗਰ ਵਿੱਚ ਮਾਤਾ ਚਿੰਤਪੁਰਨੀ ਸਿਹਤ ਕਲੀਨਿਕ ਵੱਲੋਂ ਡਾਕਟਰ ਜਤਿਨ ਸ਼ਰਮਾ ਦੀ ਅਗਵਾਈ ਹੇਠ ਇੱਕ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਦੱਸ ਦਈਏ ਸੱਤਰ ਤੋਂ ਸੌ ਤੋਂ ਵੱਧ ਮਰੀਜ਼ਾਂ ਨੇ ਸਿਹਤ ਸਹੂਲਤਾਂ ਦਾ ਲਾਭ ਉਠਾਇਆ ਤੇ ਕੈਂਪ ਦੌਰਾਨ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੰਡੀਆਂ ਗਈਆਂ ਨੇ ਤੇ ਮੁਫਤ ਬਲੱਡ ਅਤੇ ਸ਼ੂਗਰ ਟੈਸਟ ਵੀ ਕੀਤੇ ਗਏ ਨੇ। ਤੇ ਇਸ ਕੈਂਪ ਦਾ ਉਦੇਸ਼ ਲੋੜਵੰਦ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਤੇ ਸਿਹਤ ਪ੍ਰਤੀ ਜਾਗਰੂਕਤਾ ਫੈਲਾਉਣਾ ਹੈ। ਤੇ ਉੱਥੇ ਹੀ ਡਾਕਟਰ ਜਤਿਨ ਸ਼ਰਮਾ ਨੇ ਕਿਹਾ ਹੈ ਕਿ ਭਵਿੱਖ ਵਿੱਚ ਵੀ ਅ, ਸਾਡੇ ਵੱਲੋਂ ਅਜਿਹੇ ਸਮੇਂ-ਸਮੇਂ ਤੇ ਕੈਂਪ ਜਿਹੜੇ ਨੇ, ਸਿਹਤ ਕੈਂਪ ਜਿਹੜੇ ਨੇ, ਉਹ ਲਗਾਏ ਜਾਣਗੇ ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਨੇ ਇਸ ਦਾ ਲਾਭ ਉਠਾ ਸਕਣ। ਤੇ ਆਓ ਦੇਖਦੇ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਅ, ਡਾਕਟਰ ਦੇ ਨਾਲ, ਕੀ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ। ਦੇਖਦੇ ਹਾਂ ਇਹ ਪੂਰੀ ਖਬਰ।
ਅ, ਮੈਂ ਮਾਤਾ ਚਿੰਤਪੁਰਨੀ ਹੈਲਥ ਕਲੀਨਿਕ ਤੋਂ ਕੈਂਪ ਲਗਾਇਆ। ਮੈਂ ਡਾਕਟਰ ਜਤਿਨ ਸ਼ਰਮਾ, ਇੰਟਰਨਲ ਮੈਡੀਸਿਨ। ਇਹਦੇ ਵਿੱਚ ਅੱਜ ਮੈਂ ਸੰਡੇ ਨੂੰ ਕੈਂਪ ਲਗਾਇਆ ਇੱਕ ਜੂਨ ਨੂੰ। ਇਹਦੇ ਵਿੱਚ ਪੇਸ਼ੈਂਟ ਲਈ ਬੀਪੀ, ਸ਼ੂਗਰ, ਟਾਈਫਾਈਡ, ਜੌਂਡਿਸ, ਇਹਦੇ ਵਿੱਚ ਲੀਵਰ ਦੀ ਸਮੱਸਿਆ ਕੁਝ ਹੋਰ ਹੈਗੀ ਆ, ਉਸ ਰਿਲੇਟਡ ਕੈਂਪ ਲਗਾਇਆ। ਔਰ ਇਹਦੇ ਵਿੱਚ ਮੈਡੀਸਿਨ ਵਗੈਰਾ ਅ, ਕੋਈ ਇਸ ਪ੍ਰਕਾਰ ਦੀ ਹੈਗੀ ਹੈ, heart related, liver related, dengue ਵਗੈਰਾ, ਉਹ 'ਚ ਮੈਡੀਸਿਨ ਫ੍ਰੀ ਦਿੱਤੀ ਜਾਊਗੀ ਪੇਸ਼ੈਂਟ। ਕਾਫੀ ਮਰੀਜ਼ ਦਿਖ ਚੁੱਕੇ ਮੈਂ, ਅ, ਦਸ ਤੋਂ ਵੀਹ ਵ- ਵੈਸੇ ਦਿਖ ਚੁੱਕਿਆ, ਉਸ ਤੋਂ ਬਾਅਦ ਹਜੇ ਆ ਰਹੇ ਆ ਅ, ਲੋਕ ਹੌਲੀ ਹੌਲੀ ਕਰਕੇ ਆ ਰਹੇ ਆ ਪੇਸ਼ੈਂਟ ਵਗੈਰਾ, ਤੇ ਲਗਭਗ ਸੌ ਦੋ ਸੌ ਦੇ ਸਮਥਿੰਗ ਪੇਸ਼ੈਂਟ ਦੇਖ ਲੂੰਗਾ ਮੈਂ। ਅ, ਲੋਕਾਂ ਦਾ ਫਾਸਟ ਫੂਡ ਵਾਲੀ ਸਾਈਡ ਜ਼ਿਆਦਾ ਜਾਣਾ ਉਹ ਦਿੱਕਤ ਕਰ ਰਿਹਾ ਹੈ, ਆਇਲੀ ਚੀਜ਼ ਖਾਣਾ ਜ਼ਿਆਦਾ, ਫਰਾਈਡ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਪੁਰਾਣੀ ਡਾਈਟ ਤੇ ਆਓ, ਜਿਹ 'ਚ ਵੈਜੀਟੇਬਲ ਵਗੈਰਾ, ਫਰੂਟਸ ਵਗੈਰਾ ਖਾਓ, ਐਕਸਰਸਾਈਜ਼ ਕਰੋ, ਹੈਲਦੀ ਡਾਈਟ ਲਓ, ਉਹਦੇ ਨਾਲ ਸਮੱਸਿਆ ਨਹੀਂ ਆਏਗੀ।
ਸ਼ਿਵਾਜੀ ਨਗਰ ਵਿੱਚ ਮਾਤਾ ਚਿੰਤਪੁਰਨੀ ਸਿਹਤ ਕਲੀਨਿਕ ਵੱਲੋਂ ਡਾਕਟਰ ਜਤਿਨ ਸ਼ਰਮਾ ਦੀ ਅਗਵਾਈ ਹੇਠ ਇੱਕ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਦੱਸਦੇ ਹੀ ਸੱਤਰ ਤੋਂ ਸੌ ਤੋਂ ਵੱਧ ਮਰੀਜ਼ਾਂ ਨੇ ਸਿਹਤ ਸਹੂਲਤਾਂ ਦਾ ਲਾਭ ਉਠਾਇਆ ਤੇ ਕੈਂਪ ਦੌਰਾਨ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੰਡੀਆਂ ਗਈਆਂ ਨੇ ਤੇ ਮੁਫਤ ਬਲੱਡ ਅਤੇ ਸ਼ੂਗਰ ਟੈਸਟ ਵੀ ਕੀਤੇ ਗਏ ਨੇ। ਤੇ ਇਸ ਕੈਂਪ ਦਾ ਉਦੇਸ਼ ਲੋੜਵੰਦ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਤੇ ਸਿਹਤ ਪ੍ਰਤੀ ਜਾਗਰੂਕਤਾ ਫੈਲਾਉਣਾ ਹੈ। ਤੇ ਉੱਥੇ ਹੀ ਡਾਕਟਰ ਜਤਿਨ ਸ਼ਰਮਾ ਨੇ ਕਿਹਾ ਹੈ ਕਿ ਭਵਿੱਖ ਵਿੱਚ ਵੀ ਅ, ਸਾਡੇ ਵੱਲੋਂ ਅਜਿਹੇ ਸਮੇਂ-ਸਮੇਂ ਤੇ ਕੈਂਪ ਜਿਹੜੇ ਨੇ, ਸਿਹਤ ਕੈਂਪ ਜਿਹੜੇ ਨੇ, ਉਹ ਲਗਾਏ ਜਾਣਗੇ ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਨੇ ਇਸ ਦਾ ਲਾਭ ਉਠਾ ਸਕਣ। ਤੇ ਆਓ ਦੇਖਦੇ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਅ, ਡਾਕਟਰ ਦੇ ਨਾਲ, ਕੀ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ। ਦੇਖਦੇ ਹਾਂ ਇਹ ਪੂਰੀ ਖਬਰ।
ਅ, ਮੈਂ ਮਾਤਾ ਚਿੰਤਪੁਰਨੀ ਹੈਲਥ ਕਲੀਨਿਕ ਤੋਂ ਕੈਂਪ ਲਗਾਇਆ। ਮੈਂ ਡਾਕਟਰ ਜਤਿਨ ਸ਼ਰਮਾ, ਇੰਟਰਨਲ ਮੈਡੀਸਿਨ। ਇਹਦੇ ਵਿੱਚ ਅੱਜ ਮੈਂ ਸੰਡੇ ਨੂੰ ਕੈਂਪ ਲਗਾਇਆ ਇੱਕ ਜੂਨ ਨੂੰ। ਇਹਦੇ ਵਿੱਚ ਪੇਸ਼ੈਂਟ ਲਈ ਬੀਪੀ, ਸ਼ੂਗਰ, ਟਾਈਫਾਈਡ, ਜੌਂਡਿਸ, ਇਹਦੇ ਵਿੱਚ ਲੀਵਰ ਦੀ ਸਮੱਸਿਆ ਕੁਝ ਹੋਰ ਹੈਗੀ ਆ, ਉਸ ਰਿਲੇਟਡ ਕੈਂਪ ਲਗਾਇਆ। ਔਰ ਇਹਦੇ ਵਿੱਚ ਮੈਡੀਸਿਨ ਵਗੈਰਾ ਅ, ਕੋਈ ਇਸ ਪ੍ਰਕਾਰ ਦੀ ਹੈਗੀ ਹੈ, heart related, liver related, dengue ਵਗੈਰਾ, ਉਹ 'ਚ ਮੈਡੀਸਿਨ ਫ੍ਰੀ ਦਿੱਤੀ ਜਾਊਗੀ ਪੇਸ਼ੈਂਟ। ਕਾਫੀ ਮਰੀਜ਼ ਦਿਖ ਚੁੱਕੇ ਮੈਂ, ਅ, ਦਸ ਤੋਂ ਵੀਹ ਵ- ਵੈਸੇ ਦਿਖ ਚੁੱਕੇ, ਔਰ ਤੋਂ ਬਾਅਦ ਹਜੇ ਆ ਰਹੇ ਆ, ਅ, ਲੋਕ ਹੌਲੀ ਹੌਲੀ ਕਰਕੇ ਆ ਰਹੇ ਆ ਪੇਸ਼ੈਂਟ ਵਗੈਰਾ, ਤੇ ਲਗਭਗ ਸੌ ਦੋ ਸੌ ਦੇ ਸਮਥਿੰਗ ਪੇਸ਼ੈਂਟ ਦੇਖ ਲੂੰਗਾ ਮੈਂ। ਅ, ਲੋਕਾਂ ਦਾ ਫਾਸਟ ਫੂਡ ਵਾਲੀ ਸਾਈਡ ਜ਼ਿਆਦਾ ਜਾਣਾ ਉਹ ਦਿੱਕਤ ਕਰ ਰਿਹਾ ਹੈ, ਓਇਲੀ ਚੀਜ਼ ਖਾਣਾ ਜ਼ਿਆਦਾ, ਫਰਾਈਡ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਪੁਰਾਣੀ ਡਾਈਟ ਤੇ ਆਓ, ਜਿਹੇ 'ਚ ਵੈਜੀਟੇਬਲ ਵਗੈਰਾ, ਫਰੂਟਸ ਵਗੈਰਾ ਖਾਓ, ਐਕਸਰਸਾਈਜ਼ ਕਰੋ, ਹੈਲਦੀ ਡਾਈਟ ਲਓ, ਉਹਦੇ ਨਾਲ ਸਮੱਸਿਆ ਨਹੀਂ ਆਏਗੀ।
ਸ਼ਿਵਾਜੀ ਨਗਰ ਵਿੱਚ ਮਾਤਾ ਚਿੰਤਪੁਰਨੀ ਸਿਹਤ ਕਲੀਨਿਕ ਵੱਲੋਂ ਡਾਕਟਰ ਜਤਿਨ ਸ਼ਰਮਾ ਦੀ ਅਗਵਾਈ ਹੇਠ ਇੱਕ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਦੱਸਦੇ ਹੀ ਸੱਤਰ ਤੋਂ ਸੌ ਤੋਂ ਵੱਧ ਮਰੀਜ਼ਾਂ ਨੇ ਸਿਹਤ ਸਹੂਲਤਾਂ ਦਾ ਲਾਭ ਉਠਾਇਆ ਤੇ ਕੈਂਪ ਦੌਰਾਨ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੰਡੀਆਂ ਗਈਆਂ ਨੇ ਤੇ ਮੁਫਤ ਬਲੱਡ ਅਤੇ ਸ਼ੂਗਰ ਟੈਸਟ ਵੀ ਕੀਤੇ ਗਏ ਨੇ। ਤੇ ਇਸ ਕੈਂਪ ਦਾ ਉਦੇਸ਼ ਲੋੜਵੰਦ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਤੇ ਸਿਹਤ ਪ੍ਰਤੀ ਜਾਗਰੂਕਤਾ ਫੈਲਾਉਣਾ ਹੈ। ਤੇ ਉੱਥੇ ਹੀ ਡਾਕਟਰ ਜਤਿਨ ਸ਼ਰਮਾ ਨੇ ਕਿਹਾ ਹੈ ਕਿ ਭਵਿੱਖ ਵਿੱਚ ਵੀ ਅ, ਸਾਡੇ ਵੱਲੋਂ ਅਜਿਹੇ ਸਮੇਂ-ਸਮੇਂ ਤੇ ਕੈਂਪ ਜਿਹੜੇ ਨੇ, ਸਿਹਤ ਕੈਂਪ ਜਿਹੜੇ ਨੇ, ਉਹ ਲਗਾਏ ਜਾਣਗੇ ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਨੇ ਇਸ ਦਾ ਲਾਭ ਉਠਾ ਸਕਣ। ਤੇ ਆਓ ਦੇਖਦੇ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਅ, ਡਾਕਟਰ ਦੇ ਨਾਲ, ਕੀ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ। ਦੇਖਦੇ ਹਾਂ ਇਹ ਪੂਰੀ ਖਬਰ।
ਅ, ਮੈਂ ਮਾਤਾ ਚਿੰਤਪੁਰਨੀ ਹੈਲਥ ਕਲੀਨਿਕ ਤੋਂ ਕੈਂਪ ਲਗਾਇਆ। ਮੈਂ ਡਾਕਟਰ ਜਤਿਨ ਸ਼ਰਮਾ, ਇੰਟਰਨਲ ਮੈਡੀਸਿਨ। ਇਹਦੇ ਵਿੱਚ ਅੱਜ ਮੈਂ ਸੰਡੇ ਨੂੰ ਕੈਂਪ ਲਗਾਇਆ ਇੱਕ ਜੂਨ ਨੂੰ। ਇਹਦੇ ਵਿੱਚ ਪੇਸ਼ੈਂਟ ਲਈ ਬੀਪੀ, ਸ਼ੂਗਰ, ਟਾਈਫਾਈਡ, ਜੌਂਡਿਸ, ਇਹਦੇ ਵਿੱਚ ਲੀਵਰ ਦੀ ਸਮੱਸਿਆ ਕੁਝ ਹੋਰ ਹੈਗੀ ਆ, ਉਸ ਰਿਲੇਟਡ ਕੈਂਪ ਲਗਾਇਆ। ਔਰ ਇਹਦੇ ਵਿੱਚ ਮੈਡੀਸਿਨ ਵਗੈਰਾ ਅ, ਕੋਈ ਇਸ ਪ੍ਰਕਾਰ ਦੀ ਹੈਗੀ ਹੈ, heart related, liver related, dengue ਵਗੈਰਾ, ਉਹ 'ਚ ਮੈਡੀਸਿਨ ਫ੍ਰੀ ਦਿੱਤੀ ਜਾਊਗੀ ਪੇਸ਼ੈਂਟ। ਕਾਫੀ ਮਰੀਜ਼ ਦਿਖ ਚੁੱਕੇ ਮੈਂ, ਅ, ਦਸ ਤੋਂ ਵੀਹ ਵ- ਵੈਸੇ ਦਿਖ ਚੁੱਕੇ, ਔਰ ਤੋਂ ਬਾਅਦ ਹਜੇ ਆ ਰਹੇ ਆ, ਅ, ਲੋਕ ਹੌਲੀ ਹੌਲੀ ਕਰਕੇ ਆ ਰਹੇ ਆ ਪੇਸ਼ੈਂਟ ਵਗੈਰਾ, ਤੇ ਲਗਭਗ ਸੌ ਦੋ ਸੌ ਦੇ ਸਮਥਿੰਗ ਪੇਸ਼ੈਂਟ ਦੇਖ ਲੂੰਗਾ ਮੈਂ। ਅ, ਲੋਕਾਂ ਦਾ ਫਾਸਟ ਫੂਡ ਵਾਲੀ ਸਾਈਡ ਜ਼ਿਆਦਾ ਜਾਣਾ ਉਹ ਦਿੱਕਤ ਕਰ ਰਿਹਾ ਹੈ, ਓਇਲੀ ਚੀਜ਼ ਖਾਣਾ ਜ਼ਿਆਦਾ, ਫਰਾਈਡ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਪੁਰਾਣੀ ਡਾਈਟ ਤੇ ਆਓ, ਜਿਹੇ 'ਚ ਵੈਜੀਟੇਬਲ ਵਗੈਰਾ, ਫਰੂਟਸ ਵਗੈਰਾ ਖਾਓ, ਐਕਸਰਸਾਈਜ਼ ਕਰੋ, ਹੈਲਦੀ ਡਾਈਟ ਲਓ, ਉਹਦੇ ਨਾਲ ਸਮੱਸਿਆ ਨਹੀਂ ਆਏਗੀ।
ਸ਼ਿਵਾਜੀ ਨਗਰ ਵਿੱਚ ਮਾਤਾ ਚਿੰਤਪੁਰਨੀ ਸਿਹਤ ਕਲੀਨਿਕ ਵੱਲੋਂ ਡਾਕਟਰ ਜਤਿਨ ਸ਼ਰਮਾ ਦੀ ਅਗਵਾਈ ਹੇਠ ਇੱਕ ਮੁਫਤ “ਮੈਡੀਕਲ ਚੈੱਕਅਪ ਕੈਂਪ” ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਦੱਸ ਦਈਏ ਸੱਤਰ ਤੋਂ ਸੌ ਤੋਂ ਵੱਧ ਮਰੀਜ਼ਾਂ ਨੇ ਸਿਹਤ ਸਹੂਲਤਾਂ ਦਾ ਲਾਭ ਉਠਾਇਆ ਤੇ ਕੈਂਪ ਦੌਰਾਨ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੰਡੀਆਂ ਗਈਆਂ ਨੇ ਤੇ ਮੁਫਤ ਬਲੱਡ ਅਤੇ ਸ਼ੂਗਰ ਟੈਸਟ ਵੀ ਕੀਤੇ ਗਏ ਨੇ। ਤੇ ਇਸ ਕੈਂਪ ਦਾ ਉਦੇਸ਼ ਲੋੜਵੰਦ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਤੇ ਸਿਹਤ ਪ੍ਰਤੀ ਜਾਗਰੂਕਤਾ ਫੈਲਾਉਣਾ ਹੈ। ਤੇ ਉੱਥੇ ਹੀ ਡਾਕਟਰ ਜਤਿਨ ਸ਼ਰਮਾ ਨੇ ਕਿਹਾ ਹੈ ਕਿ ਭਵਿੱਖ ਵਿੱਚ ਵੀ ਅ, ਸਾਡੇ ਵੱਲੋਂ ਅਜਿਹੇ ਸਮੇਂ-ਸਮੇਂ ਤੇ ਕੈਂਪ ਜਿਹੜੇ ਨੇ, ਸਿਹਤ ਕੈਂਪ ਜਿਹੜੇ ਨੇ, ਉਹ ਲਗਾਏ ਜਾਣਗੇ ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਨੇ ਇਸ ਦਾ ਲਾਭ ਉਠਾ ਸਕਣ। ਤੇ ਆਓ ਦੇਖਦੇ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਅ, ਡਾਕਟਰ ਦੇ ਨਾਲ, ਕੀ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਦੇਖਦੇ ਹਾਂ ਇਹ ਪੂਰੀ ਖਬਰ।
ਅ, ਮੈਂ ਮਾਤਾ ਚਿੰਤਪੁਰਨੀ ਹੈਲਥ ਕਲੀਨਿਕ ਤੋਂ ਕੈਂਪ ਲਗਾਇਆ। ਮੈਂ ਡਾਕਟਰ ਜਤਿਨ ਸ਼ਰਮਾ, ਇੰਟਰਨਲ ਮੈਡੀਸਿਨ। ਇਹਦੇ ਵਿੱਚ ਅੱਜ ਮੈਂ ਸੰਡੇ ਨੂੰ ਕੈਂਪ ਲਗਾਇਆ ਇੱਕ ਜੂਨ ਨੂੰ। ਇਹਦੇ ਵਿੱਚ ਪੇਸ਼ੈਂਟ ਲਈ ਬੀਪੀ, ਸ਼ੂਗਰ, ਟਾਈਫਾਈਡ, ਜੌਂਡਿਸ, ਇਹਦੇ ਵਿੱਚ ਲੀਵਰ ਦੀ ਸਮੱਸਿਆ ਕੁਝ ਹੋਰ ਹੈਗੀ ਆ, ਉਸ ਰਿਲੇਟਡ ਕੈਂਪ ਲਗਾਇਆ। ਔਰ ਇਹਦੇ ਵਿੱਚ ਮੈਡੀਸਿਨ ਵਗੈਰਾ ਅ, ਕੋਈ ਇਸ ਪ੍ਰਕਾਰ ਦੀ ਹੈਗੀ ਹੈ, heart related, liver related, dengue ਵਗੈਰਾ, ਉਹ 'ਚ ਮੈਡੀਸਿਨ ਫ੍ਰੀ ਦਿੱਤੀ ਜਾਊਗੀ ਪੇਸ਼ੈਂਟ। ਕਾਫੀ ਮਰੀਜ਼ ਦਿਖ ਚੁੱਕੇ ਮੈਂ, ਅ, ਦਸ ਤੋਂ ਵੀਹ ਵ- ਵੈਸੇ ਦਿਖ ਚੁੱਕਿਆ, ਉਸ ਤੋਂ ਬਾਅਦ ਹਜੇ ਆ ਰਹੇ ਆ, ਅ, ਲੋਕ ਹੌਲੀ ਹੌਲੀ ਕਰਕੇ ਆ ਰਹੇ ਆ ਪੇਸ਼ੈਂਟ ਵਗੈਰਾ, ਤੇ ਲਗਭਗ ਸੌ ਦੋ ਸੌ ਦੇ ਸਮਥਿੰਗ ਪੇਸ਼ੈਂਟ ਦੇਖ ਲੂੰਗਾ ਮੈਂ। ਅ, ਲੋਕਾਂ ਦਾ ਫਾਸਟ ਫੂਡ ਵਾਲੀ ਸਾਈਡ ਜ਼ਿਆਦਾ ਜਾਣਾ ਉਹ ਦਿੱਕਤ ਕਰ ਰਿਹਾ ਹੈ, ਆਇਲੀ ਚੀਜ਼ ਖਾਣਾ ਜ਼ਿਆਦਾ, ਫਰਾਈਡ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਪੁਰਾਣੀ ਡਾਈਟ ਤੇ ਆਓ, ਜਿਹੇ 'ਚ ਵੈਜੀਟੇਬਲ ਵਗੈਰਾ, ਫਰੂਟਸ ਵਗੈਰਾ ਖਾਓ, ਐਕਸਰਸਾਈਜ਼ ਕਰੋ, ਹੈਲਦੀ ਡਾਈਟ ਲਓ, ਉਹਦੇ ਨਾਲ ਸਮੱਸਿਆ ਨਹੀਂ ਆਏਗੀ।
ਸ਼ਿਵਾਜੀ ਨਗਰ ਵਿੱਚ ਮਾਤਾ ਚਿੰਤਪੁਰਨੀ ਸਿਹਤ ਕਲੀਨਿਕ ਵੱਲੋਂ ਡਾਕਟਰ ਜਤਿਨ ਸ਼ਰਮਾ ਦੀ ਅਗਵਾਈ ਹੇਠ ਇੱਕ ਮੁਫਤ “ਮੈਡੀਕਲ ਚੈੱਕਅਪ ਕੈਂਪ” ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਦੱਸ ਦਈਏ ਸੱਤਰ ਤੋਂ ਸੌ ਤੋਂ ਵੱਧ ਮਰੀਜ਼ਾਂ ਨੇ ਸਿਹਤ ਸਹੂਲਤਾਂ ਦਾ ਲਾਭ ਉਠਾਇਆ ਤੇ ਕੈਂਪ ਦੌਰਾਨ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੰਡੀਆਂ ਗਈਆਂ ਨੇ ਤੇ ਮੁਫਤ ਬਲੱਡ ਅਤੇ ਸ਼ੂਗਰ ਟੈਸਟ ਵੀ ਕੀਤੇ ਗਏ ਨੇ। ਤੇ ਇਸ ਕੈਂਪ ਦਾ ਉਦੇਸ਼ ਲੋੜਵੰਦ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਤੇ ਸਿਹਤ ਪ੍ਰਤੀ ਜਾਗਰੂਕਤਾ ਫੈਲਾਉਣਾ ਹੈ। ਤੇ ਉੱਥੇ ਹੀ ਡਾਕਟਰ ਜਤਿਨ ਸ਼ਰਮਾ ਨੇ ਕਿਹਾ ਹੈ ਕਿ ਭਵਿੱਖ ਵਿੱਚ ਵੀ ਅ, ਸਾਡੇ ਵੱਲੋਂ ਅਜਿਹੇ ਸਮੇਂ-ਸਮੇਂ ਤੇ ਕੈਂਪ ਜਿਹੜੇ ਨੇ, ਸਿਹਤ ਕੈਂਪ ਜਿਹੜੇ ਨੇ, ਉਹ ਲਗਾਏ ਜਾਣਗੇ ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਨੇ ਇਸ ਦਾ ਲਾਭ ਉਠਾ ਸਕਣ। ਤੇ ਆਓ ਦੇਖਦੇ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਅ, ਡਾਕਟਰ ਦੇ ਨਾਲ, ਕੀ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਦੇਖਦੇ ਹਾਂ ਇਹ ਪੂਰੀ ਖਬਰ।
ਅ, ਮੈਂ ਮਾਤਾ ਚਿੰਤਪੁਰਨੀ ਹੈਲਥ ਕਲੀਨਿਕ ਤੋਂ ਕੈਂਪ ਲਗਾਇਆ। ਮੈਂ ਡਾਕਟਰ ਜਤਿਨ ਸ਼ਰਮਾ, ਇੰਟਰਨਲ ਮੈਡੀਸਿਨ। ਇਹਦੇ ਵਿੱਚ ਅੱਜ ਮੈਂ ਸੰਡੇ ਨੂੰ ਕੈਂਪ ਲਗਾਇਆ ਇੱਕ ਜੂਨ ਨੂੰ। ਇਹਦੇ ਵਿੱਚ ਪੇਸ਼ੈਂਟ ਲਈ ਬੀਪੀ, ਸ਼ੂਗਰ, ਟਾਈਫਾਈਡ, ਜੌਂਡਿਸ, ਇਹਦੇ ਵਿੱਚ ਲੀਵਰ ਦੀ ਸਮੱਸਿਆ ਕੁਝ ਹੋਰ ਹੈਗੀ ਆ, ਉਸ ਰਿਲੇਟਡ ਕੈਂਪ ਲਗਾਇਆ। ਔਰ ਇਹਦੇ ਵਿੱਚ ਮੈਡੀਸਿਨ ਵਗੈਰਾ ਅ, ਕੋਈ ਇਸ ਪ੍ਰਕਾਰ ਦੀ ਹੈਗੀ ਹੈ, heart related, liver related, dengue ਵਗੈਰਾ, ਉਹ 'ਚ ਮੈਡੀਸਿਨ ਫ੍ਰੀ ਦਿੱਤੀ ਜਾਊਗੀ ਪੇਸ਼ੈਂਟ। ਕਾਫੀ ਮਰੀਜ਼ ਦਿਖ ਚੁੱਕੇ ਮੈਂ, ਅ, ਦਸ ਤੋਂ ਵੀਹ ਵ- ਵੈਸੇ ਦਿਖ ਚੁੱਕਿਆ, ਉਸ ਤੋਂ ਬਾਅਦ ਹਜੇ ਆ ਰਹੇ ਆ, ਅ, ਲੋਕ ਹੌਲੀ ਹੌਲੀ ਕਰਕੇ ਆ ਰਹੇ ਆ ਪੇਸ਼ੈਂਟ ਵਗੈਰਾ, ਤੇ ਲਗਭਗ ਸੌ ਦੋ ਸੌ ਦੇ ਸਮਥਿੰਗ ਪੇਸ਼ੈਂਟ ਦੇਖ ਲੂੰਗਾ ਮੈਂ। ਅ, ਲੋਕਾਂ ਦਾ ਫਾਸਟ ਫੂਡ ਵਾਲੀ ਸਾਈਡ ਜ਼ਿਆਦਾ ਜਾਣਾ ਉਹ ਦਿੱਕਤ ਕਰ ਰਿਹਾ ਹੈ, ਆਇਲੀ ਚੀਜ਼ ਖਾਣਾ ਜ਼ਿਆਦਾ, ਫਰਾਈਡ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਪੁਰਾਣੀ ਡਾਈਟ ਤੇ ਆਓ, ਜਿਹੇ 'ਚ ਵੈਜੀਟੇਬਲ ਵਗੈਰਾ, ਫਰੂਟਸ ਵਗੈਰਾ ਖਾਓ, ਐਕਸਰਸਾਈਜ਼ ਕਰੋ, ਹੈਲਦੀ ਡਾਈਟ ਲਓ, ਉਹਦੇ ਨਾਲ ਸਮੱਸਿਆ ਨਹੀਂ ਆਏਗੀ।
ਸ਼ਿਵਾਜੀ ਨਗਰ ਵਿੱਚ ਮਾਤਾ ਚਿੰਤਪੁਰਨੀ ਸਿਹਤ ਕਲੀਨਿਕ ਵੱਲੋਂ ਡਾਕਟਰ ਜਤਿਨ ਸ਼ਰਮਾ ਦੀ ਅਗਵਾਈ ਹੇਠ ਇੱਕ ਮੁਫਤ “ਮੈਡੀਕਲ ਚੈੱਕਅਪ ਕੈਂਪ” ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਦੱਸ ਦਈਏ ਸੱਤਰ ਤੋਂ ਸੌ ਤੋਂ ਵੱਧ ਮਰੀਜ਼ਾਂ ਨੇ ਸਿਹਤ ਸਹੂਲਤਾਂ ਦਾ ਲਾਭ ਉਠਾਇਆ ਤੇ ਕੈਂਪ ਦੌਰਾਨ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੰਡੀਆਂ ਗਈਆਂ ਨੇ ਤੇ ਮੁਫਤ ਬਲੱਡ ਅਤੇ ਸ਼ੂਗਰ ਟੈਸਟ ਵੀ ਕੀਤੇ ਗਏ ਨੇ। ਤੇ ਇਸ ਕੈਂਪ ਦਾ ਉਦੇਸ਼ ਲੋੜਵੰਦ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਤੇ ਸਿਹਤ ਪ੍ਰਤੀ ਜਾਗਰੂਕਤਾ ਫੈਲਾਉਣਾ ਹੈ। ਤੇ ਉੱਥੇ ਹੀ ਡਾਕਟਰ ਜਤਿਨ ਸ਼ਰਮਾ ਨੇ ਕਿਹਾ ਹੈ ਕਿ ਭਵਿੱਖ ਵਿੱਚ ਵੀ ਅ, ਸਾਡੇ ਵੱਲੋਂ ਅਜਿਹੇ ਸਮੇਂ-ਸਮੇਂ ਤੇ ਕੈਂਪ ਜਿਹੜੇ ਨੇ, ਸਿਹਤ ਕੈਂਪ ਜਿਹੜੇ ਨੇ, ਉਹ ਲਗਾਏ ਜਾਣਗੇ ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਨੇ ਇਸ ਦਾ ਲਾਭ ਉਠਾ ਸਕਣ। ਤੇ ਆਓ ਦੇਖਦੇ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਅ, ਡਾਕਟਰ ਦੇ ਨਾਲ, ਕੀ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਦੇਖਦੇ ਹਾਂ ਇਹ ਪੂਰੀ ਖਬਰ।
ਅ, ਮੈਂ ਮਾਤਾ ਚਿੰਤਪੁਰਨੀ ਹੈਲਥ ਕਲੀਨਿਕ ਤੋਂ ਕੈਂਪ ਲਗਾਇਆ। ਮੈਂ ਡਾਕਟਰ ਜਤਿਨ ਸ਼ਰਮਾ, ਇੰਟਰਨਲ ਮੈਡੀਸਿਨ। ਇਹਦੇ ਵਿੱਚ ਅੱਜ ਮੈਂ ਸੰਡੇ ਨੂੰ ਕੈਂਪ ਲਗਾਇਆ ਇੱਕ ਜੂਨ ਨੂੰ। ਇਹਦੇ ਵਿੱਚ ਪੇਸ਼ੈਂਟ ਲਈ ਬੀਪੀ, ਸ਼ੂਗਰ, ਟਾਈਫਾਈਡ, ਜੌਂਡਿਸ, ਇਹਦੇ ਵਿੱਚ ਲੀਵਰ ਦੀ ਸਮੱਸਿਆ ਕੁਝ ਹੋਰ ਹੈਗੀ ਆ, ਉਸ ਰਿਲੇਟਡ ਕੈਂਪ ਲਗਾਇਆ। ਔਰ ਇਹਦੇ ਵਿੱਚ ਮੈਡੀਸਿਨ ਵਗੈਰਾ ਅ, ਕੋਈ ਇਸ ਪ੍ਰਕਾਰ ਦੀ ਹੈਗੀ ਹੈ, heart related, liver related, dengue ਵਗੈਰਾ, ਉਹ 'ਚ ਮੈਡੀਸਿਨ ਫ੍ਰੀ ਦਿੱਤੀ ਜਾਊਗੀ ਪੇਸ਼ੈਂਟ। ਕਾਫੀ ਮਰੀਜ਼ ਦਿਖ ਚੁੱਕੇ ਮੈਂ, ਅ, ਦਸ ਤੋਂ ਵੀਹ ਵ- ਵੈਸੇ ਦਿਖ ਚੁੱਕੇ, ਔਰ ਤੋਂ ਬਾਅਦ ਹਜੇ ਆ ਰਹੇ ਆ, ਅ, ਲੋਕ ਹੌਲੀ ਹੌਲੀ ਕਰਕੇ ਆ ਰਹੇ ਆ ਪੇਸ਼ੈਂਟ ਵਗੈਰਾ, ਤੇ ਲਗਭਗ ਸੌ ਦੋ ਸੌ ਦੇ ਸਮਥਿੰਗ ਪੇਸ਼ੈਂਟ ਦੇਖ ਲੂੰਗਾ ਮੈਂ। ਅ, ਲੋਕਾਂ ਦਾ ਫਾਸਟ ਫੂਡ ਵਾਲੀ ਸਾਈਡ ਜ਼ਿਆਦਾ ਜਾਣਾ ਉਹ ਦਿੱਕਤ ਕਰ ਰਿਹਾ ਹੈ, ਓਇਲੀ ਚੀਜ਼ ਖਾਣਾ ਜ਼ਿਆਦਾ, ਫਰਾਈਡ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਪੁਰਾਣੀ ਡਾਈਟ ਤੇ ਆਓ, ਜਿਹ 'ਚ ਵੈਜੀਟੇਬਲ ਵਗੈਰਾ, ਫਰੂਟਸ ਵਗੈਰਾ ਖਾਓ, ਐਕਸਰਸਾਈਜ਼ ਕਰੋ, ਹੈਲਦੀ ਡਾਈਟ ਲਓ, ਉਹਦੇ ਨਾਲ ਸਮੱਸਿਆ ਨਹੀਂ ਆਏਗੀ।
ਸ਼ਿਵਾਜੀ ਨਗਰ ਵਿੱਚ ਮਾਤਾ ਚਿੰਤਪੁਰਨੀ ਸਿਹਤ ਕਲੀਨਿਕ ਵੱਲੋਂ ਡਾਕਟਰ ਜਤਿਨ ਸ਼ਰਮਾ ਦੀ ਅਗਵਾਈ ਹੇਠ ਇੱਕ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਦੱਸਦੇ ਹੀ ਸੱਤਰ ਤੋਂ ਸੌ ਤੋਂ ਵੱਧ ਮਰੀਜ਼ਾਂ ਨੇ ਸਿਹਤ ਸਹੂਲਤਾਂ ਦਾ ਲਾਭ ਉਠਾਇਆ ਤੇ ਕੈਂਪ ਦੌਰਾਨ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੰਡੀਆਂ ਗਈਆਂ ਨੇ ਤੇ ਮੁਫਤ ਬਲੱਡ ਅਤੇ ਸ਼ੂਗਰ ਟੈਸਟ ਵੀ ਕੀਤੇ ਗਏ ਨੇ। ਤੇ ਇਸ ਕੈਂਪ ਦਾ ਉਦੇਸ਼ ਲੋੜਵੰਦ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਤੇ ਸਿਹਤ ਪ੍ਰਤੀ ਜਾਗਰੂਕਤਾ ਫੈਲਾਉਣਾ ਹੈ। ਤੇ ਉੱਥੇ ਹੀ ਡਾਕਟਰ ਜਤਿਨ ਸ਼ਰਮਾ ਨੇ ਕਿਹਾ ਹੈ ਕਿ ਭਵਿੱਖ ਵਿੱਚ ਵੀ ਅ, ਸਾਡੇ ਵੱਲੋਂ ਅਜਿਹੇ ਸਮੇਂ-ਸਮੇਂ ਤੇ ਕੈਂਪ ਜਿਹੜੇ ਨੇ, ਸਿਹਤ ਕੈਂਪ ਜਿਹੜੇ ਨੇ, ਉਹ ਲਗਾਏ ਜਾਣਗੇ ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਨੇ ਇਸ ਦਾ ਲਾਭ ਉਠਾ ਸਕਣ। ਤੇ ਆਓ ਦੇਖਦੇ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਅ, ਡਾਕਟਰ ਦੇ ਨਾਲ, ਕੀ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਦੇਖਦੇ ਹਾਂ ਇਹ ਪੂਰੀ ਖਬਰ।
ਅ, ਮੈਂ ਮਾਤਾ ਚਿੰਤਪੁਰਨੀ ਹੈਲਥ ਕਲੀਨਿਕ ਤੋਂ ਕੈਂਪ ਲਗਾਇਆ। ਮੈਂ ਡਾਕਟਰ ਜਤਿਨ ਸ਼ਰਮਾ, ਇੰਟਰਨਲ ਮੈਡੀਸਿਨ। ਇਹਦੇ ਵਿੱਚ ਅੱਜ ਮੈਂ ਸੰਡੇ ਨੂੰ ਕੈਂਪ ਲਗਾਇਆ ਇੱਕ ਜੂਨ ਨੂੰ। ਇਹਦੇ ਵਿੱਚ ਪੇਸ਼ੈਂਟ ਲਈ ਬੀਪੀ, ਸ਼ੂਗਰ, ਟਾਈਫਾਈਡ, ਜੌਂਡਿਸ, ਇਹਦੇ ਵਿੱਚ ਲੀਵਰ ਦੀ ਸਮੱਸਿਆ ਕੁਝ ਹੋਰ ਹੈਗੀ ਆ, ਉਸ ਰਿਲੇਟਡ ਕੈਂਪ ਲਗਾਇਆ। ਔਰ ਇਹਦੇ ਵਿੱਚ ਮੈਡੀਸਿਨ ਵਗੈਰਾ ਅ, ਕੋਈ ਇਸ ਪ੍ਰਕਾਰ ਦੀ ਹੈਗੀ ਹੈ, heart related, liver related, dengue ਵਗੈਰਾ, ਉਹ 'ਚ ਮੈਡੀਸਿਨ ਫ੍ਰੀ ਦਿੱਤੀ ਜਾਊਗੀ ਪੇਸ਼ੈਂਟ। ਕਾਫੀ ਮਰੀਜ਼ ਦਿਖ ਚੁੱਕੇ ਮੈਂ, ਅ, ਦਸ ਤੋਂ ਵੀਹ ਵ- ਵੈਸੇ ਦਿਖ ਚੁੱਕੇ, ਔਰ ਤੋਂ ਬਾਅਦ ਹਜੇ ਆ ਰਹੇ ਆ, ਅ, ਲੋਕ ਹੌਲੀ ਹੌਲੀ ਕਰਕੇ ਆ ਰਹੇ ਆ ਪੇਸ਼ੈਂਟ ਵਗੈਰਾ, ਤੇ ਲਗਭਗ ਸੌ ਦੋ ਸੌ ਦੇ ਸਮਥਿੰਗ ਪੇਸ਼ੈਂਟ ਦੇਖ ਲੂੰਗਾ ਮੈਂ। ਅ, ਲੋਕਾਂ ਦਾ ਫਾਸਟ ਫੂਡ ਵਾਲੀ ਸਾਈਡ ਜ਼ਿਆਦਾ ਜਾਣਾ ਉਹ ਦਿੱਕਤ ਕਰ ਰਿਹਾ ਹੈ, ਓਇਲੀ ਚੀਜ਼ ਖਾਣਾ ਜ਼ਿਆਦਾ, ਫਰਾਈਡ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਪੁਰਾਣੀ ਡਾਈਟ ਤੇ ਆਓ, ਜਿਹ 'ਚ ਵੈਜੀਟੇਬਲ ਵਗੈਰਾ, ਫਰੂਟਸ ਵਗੈਰਾ ਖਾਓ, ਐਕਸਰਸਾਈਜ਼ ਕਰੋ, ਹੈਲਦੀ ਡਾਈਟ ਲਓ, ਉਹਦੇ ਨਾਲ ਸਮੱਸਿਆ ਨਹੀਂ ਆਏਗੀ।
ਸ਼ਿਵਾਜੀ ਨਗਰ ਵਿੱਚ ਮਾਤਾ ਚਿੰਤਪੁਰਨੀ ਸਿਹਤ ਕਲੀਨਿਕ ਵੱਲੋਂ ਡਾਕਟਰ ਜਤਿਨ ਸ਼ਰਮਾ ਦੀ ਅਗਵਾਈ ਹੇਠ ਇੱਕ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਦੱਸਦੇ ਹੀ ਸੱਤਰ ਤੋਂ ਸੌ ਤੋਂ ਵੱਧ ਮਰੀਜ਼ਾਂ ਨੇ ਸਿਹਤ ਸਹੂਲਤਾਂ ਦਾ ਲਾਭ ਉਠਾਇਆ ਤੇ ਕੈਂਪ ਦੌਰਾਨ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੰਡੀਆਂ ਗਈਆਂ ਨੇ ਤੇ ਮੁਫਤ ਬਲੱਡ ਅਤੇ ਸ਼ੂਗਰ ਟੈਸਟ ਵੀ ਕੀਤੇ ਗਏ ਨੇ। ਤੇ ਇਸ ਕੈਂਪ ਦਾ ਉਦੇਸ਼ ਲੋੜਵੰਦ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਤੇ ਸਿਹਤ ਪ੍ਰਤੀ ਜਾਗਰੂਕਤਾ ਫੈਲਾਉਣਾ ਹੈ। ਤੇ ਉੱਥੇ ਹੀ ਡਾਕਟਰ ਜਤਿਨ ਸ਼ਰਮਾ ਨੇ ਕਿਹਾ ਹੈ ਕਿ ਭਵਿੱਖ ਵਿੱਚ ਵੀ ਅ, ਸਾਡੇ ਵੱਲੋਂ ਅਜਿਹੇ ਸਮੇਂ-ਸਮੇਂ ਤੇ ਕੈਂਪ ਜਿਹੜੇ ਨੇ, ਸਿਹਤ ਕੈਂਪ ਜਿਹੜੇ ਨੇ, ਉਹ ਲਗਾਏ ਜਾਣਗੇ ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਨੇ ਇਸ ਦਾ ਲਾਭ ਉਠਾ ਸਕਣ। ਤੇ ਆਓ ਦੇਖਦੇ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਅ, ਡਾਕਟਰ ਦੇ ਨਾਲ, ਕੀ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਦੇਖਦੇ ਆਂ ਇਹ ਪੂਰੀ ਖਬਰ।
ਅ, ਮੈਂ ਮਾਤਾ ਚਿੰਤਪੁਰਨੀ ਹੈਲਥ ਕਲੀਨਿਕ ਤੋਂ ਕੈਂਪ ਲਗਾਇਆ। ਮੈਂ ਡਾਕਟਰ ਜਤਿਨ ਸ਼ਰਮਾ, ਇੰਟਰਨਲ ਮੈਡੀਸਿਨ। ਇਹਦੇ ਵਿੱਚ ਅੱਜ ਮੈਂ ਸੰਡੇ ਨੂੰ ਕੈਂਪ ਲਗਾਇਆ ਇੱਕ ਜੂਨ ਨੂੰ। ਇਹਦੇ ਵਿੱਚ ਪੇਸ਼ੈਂਟ ਲਈ ਬੀਪੀ, ਸ਼ੂਗਰ, ਟਾਈਫਾਈਡ, ਜੌਂਡਿਸ, ਇਹਦੇ ਵਿੱਚ ਲੀਵਰ ਦੀ ਸਮੱਸਿਆ ਕੁਝ ਹੋਰ ਹੈਗੀ ਆ, ਉਸ ਰਿਲੇਟਡ ਕੈਂਪ ਲਗਾਇਆ। ਔਰ ਇਹਦੇ ਵਿੱਚ ਮੈਡੀਸਿਨ ਵਗੈਰਾ ਅ, ਕੋਈ ਇਸ ਪ੍ਰਕਾਰ ਦੀ ਹੈਗੀ ਹੈ, heart related, liver related, dengue ਵਗੈਰਾ, ਉਹ 'ਚ ਮੈਡੀਸਿਨ ਫ੍ਰੀ ਦਿੱਤੀ ਜਾਊਗੀ ਪੇਸ਼ੈਂਟ। ਕਾਫੀ ਮਰੀਜ਼ ਦਿਖ ਚੁੱਕੇ ਮੈਂ, ਅ, ਦਸ ਤੋਂ ਵੀਹ ਵ- ਵੈਸੇ ਦਿਖ ਚੁੱਕਿਆ, ਉਸ ਤੋਂ ਬਾਅਦ ਹਜੇ ਆ ਰਹੇ ਆ। ਅ, ਲੋਕ ਹੌਲੀ ਹੌਲੀ ਕਰਕੇ ਆ ਰਹੇ ਆ ਪੇਸ਼ੈਂਟ ਵਗੈਰਾ, ਤੇ ਲਗਭਗ ਸੌ ਦੋ ਸੌ ਦੇ ਸਮਥਿੰਗ ਪੇਸ਼ੈਂਟ ਦੇਖ ਲੂੰਗਾ ਮੈਂ। ਅ, ਲੋਕਾਂ ਦਾ ਫਾਸਟ ਫੂਡ ਵਾਲੀ ਸਾਈਡ ਜ਼ਿਆਦਾ ਜਾਣਾ ਉਹ ਦਿੱਕਤ ਕਰ ਰਿਹਾ ਹੈ, ਆਇਲੀ ਚੀਜ਼ ਖਾਣਾ ਜ਼ਿਆਦਾ, ਫਰਾਈਡ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਪੁਰਾਣੀ ਡਾਈਟ ਤੇ ਆਓ, ਜਿਹ 'ਚ ਵੈਜੀਟੇਬਲ ਵਗੈਰਾ, ਫਰੂਟਸ ਵਗੈਰਾ ਖਾਓ, ਐਕਸਰਸਾਈਜ਼ ਕਰੋ, ਹੈਲਦੀ ਡਾਈਟ ਲਓ, ਉਹਦੇ ਨਾਲ ਸਮੱਸਿਆ ਨਹੀਂ ਆਏਗੀ।
ਸ਼ਿਵਾਜੀ ਨਗਰ ਵਿੱਚ ਮਾਤਾ ਚਿੰਤਪੁਰਨੀ ਸਿਹਤ ਕਲੀਨਿਕ ਵੱਲੋਂ ਡਾਕਟਰ ਜਤਿਨ ਸ਼ਰਮਾ ਦੀ ਅਗਵਾਈ ਹੇਠ ਇੱਕ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਦੱਸ ਦਈਏ ਸੱਤਰ ਤੋਂ ਸੌ ਤੋਂ ਵੱਧ ਮਰੀਜ਼ਾਂ ਨੇ ਸਿਹਤ ਸਹੂਲਤਾਂ ਦਾ ਲਾਭ ਉਠਾਇਆ ਤੇ ਕੈਂਪ ਦੌਰਾਨ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੰਡੀਆਂ ਗਈਆਂ ਨੇ ਤੇ ਮੁਫਤ ਬਲੱਡ ਅਤੇ ਸ਼ੂਗਰ ਟੈਸਟ ਵੀ ਕੀਤੇ ਗਏ ਨੇ। ਤੇ ਇਸ ਕੈਂਪ ਦਾ ਉਦੇਸ਼ ਲੋੜਵੰਦ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਤੇ ਸਿਹਤ ਪ੍ਰਤੀ ਜਾਗਰੂਕਤਾ ਫੈਲਾਉਣਾ ਹੈ। ਤੇ ਉੱਥੇ ਹੀ ਡਾਕਟਰ ਜਤਿਨ ਸ਼ਰਮਾ ਨੇ ਕਿਹਾ ਹੈ ਕਿ ਭਵਿੱਖ ਵਿੱਚ ਵੀ ਅ, ਸਾਡੇ ਵੱਲੋਂ ਅਜਿਹੇ ਸਮੇਂ-ਸਮੇਂ ਤੇ ਕੈਂਪ ਜਿਹੜੇ ਨੇ, ਸਿਹਤ ਕੈਂਪ ਜਿਹੜੇ ਨੇ, ਉਹ ਲਗਾਏ ਜਾਣਗੇ ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਨੇ ਇਸ ਦਾ ਲਾਭ ਉਠਾ ਸਕਣ। ਤੇ ਆਓ ਦੇਖਦੇ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਅ, ਡਾਕਟਰ ਦੇ ਨਾਲ, ਕੀ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਦੇਖਦੇ ਹਾਂ ਇਹ ਪੂਰੀ ਖਬਰ।
ਅ, ਮੈਂ ਮਾਤਾ ਚਿੰਤਪੁਰਨੀ ਹੈਲਥ ਕਲੀਨਿਕ ਤੋਂ ਕੈਂਪ ਲਗਾਇਆ। ਮੈਂ ਡਾਕਟਰ ਜਤਿਨ ਸ਼ਰਮਾ, ਇੰਟਰਨਲ ਮੈਡੀਸਿਨ। ਇਹਦੇ ਵਿੱਚ ਅੱਜ ਮੈਂ ਸੰਡੇ ਨੂੰ ਕੈਂਪ ਲਗਾਇਆ ਇੱਕ ਜੂਨ ਨੂੰ। ਇਹਦੇ ਵਿੱਚ ਪੇਸ਼ੈਂਟ ਲਈ ਬੀਪੀ, ਸ਼ੂਗਰ, ਟਾਈਫਾਈਡ, ਜੌਂਡਿਸ, ਇਹਦੇ ਵਿੱਚ ਲੀਵਰ ਦੀ ਸਮੱਸਿਆ ਕੁਝ ਹੋਰ ਹੈਗੀ ਆ, ਉਸ ਰਿਲੇਟਡ ਕੈਂਪ ਲਗਾਇਆ। ਔਰ ਇਹਦੇ ਵਿੱਚ ਮੈਡੀਸਿਨ ਵਗੈਰਾ ਅ, ਕੋਈ ਇਸ ਪ੍ਰਕਾਰ ਦੀ ਹੈਗੀ ਹੈ, heart related, liver related, dengue ਵਗੈਰਾ, ਉਹ 'ਚ ਮੈਡੀਸਿਨ ਫ੍ਰੀ ਦਿੱਤੀ ਜਾਊਗੀ ਪੇਸ਼ੈਂਟ। ਕਾਫੀ ਮਰੀਜ਼ ਦਿਖ ਚੁੱਕੇ ਮੈਂ, ਅ, ਦਸ ਤੋਂ ਵੀਹ ਵ- ਵੈਸੇ ਦਿਖ ਚੁੱਕਿਆ, ਉਸ ਤੋਂ ਬਾਅਦ ਹਜੇ ਆ ਰਹੇ ਆ। ਅ, ਲੋਕ ਹੌਲੀ ਹੌਲੀ ਕਰਕੇ ਆ ਰਹੇ ਆ ਪੇਸ਼ੈਂਟ ਵਗੈਰਾ, ਤੇ ਲਗਭਗ ਸੌ ਦੋ ਸੌ ਦੇ ਸਮਥਿੰਗ ਪੇਸ਼ੈਂਟ ਦੇਖ ਲੂੰਗਾ ਮੈਂ। ਅ, ਲੋਕਾਂ ਦਾ ਫਾਸਟ ਫੂਡ ਵਾਲੀ ਸਾਈਡ ਜ਼ਿਆਦਾ ਜਾਣਾ ਉਹ ਦਿੱਕਤ ਕਰ ਰਿਹਾ ਹੈ, ਆਇਲੀ ਚੀਜ਼ ਖਾਣਾ ਜ਼ਿਆਦਾ, ਫਰਾਈਡ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਪੁਰਾਣੀ ਡਾਈਟ ਤੇ ਆਓ, ਜਿਹ 'ਚ ਵੈਜੀਟੇਬਲ ਵਗੈਰਾ, ਫਰੂਟਸ ਵਗੈਰਾ ਖਾਓ, ਐਕਸਰਸਾਈਜ਼ ਕਰੋ, ਹੈਲਦੀ ਡਾਈਟ ਲਓ, ਉਹਦੇ ਨਾਲ ਸਮੱਸਿਆ ਨਹੀਂ ਆਏਗੀ।
ਸ਼ਿਵਾਜੀ ਨਗਰ ਵਿੱਚ ਮਾਤਾ ਚਿੰਤਪੁਰਨੀ ਸਿਹਤ ਕਲੀਨਿਕ ਵੱਲੋਂ ਡਾਕਟਰ ਜਤਿਨ ਸ਼ਰਮਾ ਦੀ ਅਗਵਾਈ ਹੇਠ ਇੱਕ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਦੱਸ ਦਈਏ ਸੱਤਰ ਤੋਂ ਸੌ ਤੋਂ ਵੱਧ ਮਰੀਜ਼ਾਂ ਨੇ ਸਿਹਤ ਸਹੂਲਤਾਂ ਦਾ ਲਾਭ ਉਠਾਇਆ ਤੇ ਕੈਂਪ ਦੌਰਾਨ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੰਡੀਆਂ ਗਈਆਂ ਨੇ ਤੇ ਮੁਫਤ ਬਲੱਡ ਅਤੇ ਸ਼ੂਗਰ ਟੈਸਟ ਵੀ ਕੀਤੇ ਗਏ ਨੇ। ਤੇ ਇਸ ਕੈਂਪ ਦਾ ਉਦੇਸ਼ ਲੋੜਵੰਦ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਤੇ ਸਿਹਤ ਪ੍ਰਤੀ ਜਾਗਰੂਕਤਾ ਫੈਲਾਉਣਾ ਹੈ। ਤੇ ਉੱਥੇ ਹੀ ਡਾਕਟਰ ਜਤਿਨ ਸ਼ਰਮਾ ਨੇ ਕਿਹਾ ਹੈ ਕਿ ਭਵਿੱਖ ਵਿੱਚ ਵੀ ਅ, ਸਾਡੇ ਵੱਲੋਂ ਅਜਿਹੇ ਸਮੇਂ-ਸਮੇਂ ਤੇ ਕੈਂਪ ਜਿਹੜੇ ਨੇ, ਸਿਹਤ ਕੈਂਪ ਜਿਹੜੇ ਨੇ, ਉਹ ਲਗਾਏ ਜਾਣਗੇ ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਨੇ ਇਸ ਦਾ ਲਾਭ ਉਠਾ ਸਕਣ। ਤੇ ਆਓ ਦੇਖਦੇ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਅ, ਡਾਕਟਰ ਦੇ ਨਾਲ, ਕੀ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਦੇਖਦੇ ਹਾਂ ਇਹ ਪੂਰੀ ਖਬਰ।
ਅ, ਮੈਂ ਮਾਤਾ ਚਿੰਤਪੁਰਨੀ ਹੈਲਥ ਕਲੀਨਿਕ ਤੋਂ ਕੈਂਪ ਲਗਾਇਆ। ਮੈਂ ਡਾਕਟਰ ਜਤਿਨ ਸ਼ਰਮਾ, ਇੰਟਰਨਲ ਮੈਡੀਸਿਨ।
ਇਹਦੇ ਵਿੱਚ ਅੱਜ ਮੈਂ ਸੰਡੇ ਨੂੰ ਕੈਂਪ ਲਗਾਇਆ ਇੱਕ ਜੂਨ ਨੂੰ। ਇਹਦੇ ਵਿੱਚ ਪੇਸ਼ੈਂਟ ਲਈ ਬੀਪੀ, ਸ਼ੂਗਰ, ਟਾਈਫਾਈਡ, ਜੌਂਡਿਸ, ਇਹਦੇ ਵਿੱਚ ਲੀਵਰ ਦੀ ਸਮੱਸਿਆ ਕੁਝ ਹੋਰ ਹੈਗੀ ਆ, ਉਸ ਰਿਲੇਟਡ ਕੈਂਪ ਲਗਾਇਆ। ਔਰ ਇਹਦੇ ਵਿੱਚ ਮੈਡੀਸਿਨ ਵਗੈਰਾ ਅ, ਕੋਈ ਇਸ ਪ੍ਰਕਾਰ ਦੀ ਹੈਗੀ ਹੈ, heart related, liver related, dengue ਵਗੈਰਾ, ਉਹ 'ਚ ਮੈਡੀਸਿਨ ਫ੍ਰੀ ਦਿੱਤੀ ਜਾਊਗੀ ਪੇਸ਼ੈਂਟ। ਕਾਫੀ ਮਰੀਜ਼ ਦਿਖ ਚੁੱਕੇ ਮੈਂ, ਦਸ ਤੋਂ ਵੀਹ ਵ- ਵੈਸੇ ਦਿਖ ਚੁੱਕਿਆ, ਉਸ ਤੋਂ ਬਾਅਦ ਹਜੇ ਆ ਰਹੇ ਆ, ਅ, ਲੋਕ ਹੌਲੀ ਹੌਲੀ ਕਰਕੇ ਆ ਰਹੇ ਆ ਪੇਸ਼ੈਂਟ ਵਗੈਰਾ, ਤੇ ਲਗਭਗ ਸੌ ਦੋ ਸੌ ਦੇ ਸਮਥਿੰਗ ਪੇਸ਼ੈਂਟ ਦੇਖ ਲੂੰਗਾ ਮੈਂ। ਅ, ਲੋਕਾਂ ਦਾ ਫਾਸਟ ਫੂਡ ਵਾਲੀ ਸਾਈਡ ਜ਼ਿਆਦਾ ਜਾਣਾ ਉਹ ਦਿੱਕਤ ਕਰ ਰਿਹਾ ਹੈ, ਓਇਲੀ ਚੀਜ਼ ਖਾਣਾ ਜ਼ਿਆਦਾ, ਫਰਾਈਡ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਪੁਰਾਣੀ ਡਾਈਟ ਤੇ ਆਓ, ਜਿਹ 'ਚ ਵੈਜੀਟੇਬਲ ਵਗੈਰਾ, ਫਰੂਟਸ ਵਗੈਰਾ ਖਾਓ, ਐਕਸਰਸਾਈਜ਼ ਕਰੋ, ਹੈਲਦੀ ਡਾਈਟ ਲਓ, ਉਹਦੇ ਨਾਲ ਸਮੱਸਿਆ ਨਹੀਂ ਆਏਗੀ।
ਸ਼ਿਵਾਜੀ ਨਗਰ ਵਿੱਚ ਮਾਤਾ ਚਿੰਤਪੁਰਨੀ ਸਿਹਤ ਕਲੀਨਿਕ ਵੱਲੋਂ ਡਾਕਟਰ ਜਤਿਨ ਸ਼ਰਮਾ ਦੀ ਅਗਵਾਈ ਹੇਠ ਇੱਕ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਦੱਸਦੇ ਹੀ ਸੱਤਰ ਤੋਂ ਸੌ ਤੋਂ ਵੱਧ ਮਰੀਜ਼ਾਂ ਨੇ ਸਿਹਤ ਸਹੂਲਤਾਂ ਦਾ ਲਾਭ ਉਠਾਇਆ ਤੇ ਕੈਂਪ ਦੌਰਾਨ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੰਡੀਆਂ ਗਈਆਂ ਨੇ ਤੇ ਮੁਫਤ ਬਲੱਡ ਅਤੇ ਸ਼ੂਗਰ ਟੈਸਟ ਵੀ ਕੀਤੇ ਗਏ ਨੇ। ਤੇ ਇਸ ਕੈਂਪ ਦਾ ਉਦੇਸ਼ ਲੋੜਵੰਦ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਤੇ ਸਿਹਤ ਪ੍ਰਤੀ ਜਾਗਰੂਕਤਾ ਫੈਲਾਉਣਾ ਹੈ। ਤੇ ਉੱਥੇ ਹੀ ਡਾਕਟਰ ਜਤਿਨ ਸ਼ਰਮਾ ਨੇ ਕਿਹਾ ਹੈ ਕਿ ਭਵਿੱਖ ਵਿੱਚ ਵੀ ਅ, ਸਾਡੇ ਵੱਲੋਂ ਅਜਿਹੇ ਸਮੇਂ-ਸਮੇਂ ਤੇ ਕੈਂਪ ਜਿਹੜੇ ਨੇ, ਸਿਹਤ ਕੈਂਪ ਜਿਹੜੇ ਨੇ, ਉਹ ਲਗਾਏ ਜਾਣਗੇ ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਨੇ ਇਸ ਦਾ ਲਾਭ ਉਠਾ ਸਕਣ। ਤੇ ਆਓ ਦੇਖਦੇ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਅ, ਡਾਕਟਰ ਦੇ ਨਾਲ, ਕੀ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਦੇਖਦੇ ਹਾਂ ਇਹ ਪੂਰੀ ਖਬਰ।
ਅ, ਮੈਂ ਮਾਤਾ ਚਿੰਤਪੁਰਨੀ ਹੈਲਥ ਕਲੀਨਿਕ ਤੋਂ ਕੈਂਪ ਲਗਾਇਆ। ਮੈਂ ਡਾਕਟਰ ਜਤਿਨ ਸ਼ਰਮਾ, ਇੰਟਰਨਲ ਮੈਡੀਸਿਨ। ਇਹਦੇ ਵਿੱਚ ਅੱਜ ਮੈਂ ਸੰਡੇ ਨੂੰ ਕੈਂਪ ਲਗਾਇਆ ਇੱਕ ਜੂਨ ਨੂੰ। ਇਹਦੇ ਵਿੱਚ ਪੇਸ਼ੈਂਟ ਲਈ ਬੀਪੀ, ਸ਼ੂਗਰ, ਟਾਈਫਾਈਡ, ਜੌਂਡਿਸ, ਇਹਦੇ ਵਿੱਚ ਲੀਵਰ ਦੀ ਸਮੱਸਿਆ ਕੁਝ ਹੋਰ ਹੈਗੀ ਆ, ਉਸ ਰਿਲੇਟਡ ਕੈਂਪ ਲਗਾਇਆ। ਔਰ ਇਹਦੇ ਵਿੱਚ ਮੈਡੀਸਿਨ ਵਗੈਰਾ ਅ, ਕੋਈ ਇਸ ਪ੍ਰਕਾਰ ਦੀ ਹੈਗੀ ਹੈ, heart related, liver related, dengue ਵਗੈਰਾ, ਉਹ 'ਚ ਮੈਡੀਸਿਨ ਫ੍ਰੀ ਦਿੱਤੀ ਜਾਊਗੀ ਪੇਸ਼ੈਂਟ। ਕਾਫੀ ਮਰੀਜ਼ ਦਿਖ ਚੁੱਕੇ ਮੈਂ, ਦਸ ਤੋਂ ਵੀਹ ਵ- ਵੈਸੇ ਦਿਖ ਚੁੱਕਿਆ, ਉਸ ਤੋਂ ਬਾਅਦ ਹਜੇ ਆ ਰਹੇ ਆ, ਅ, ਲੋਕ ਹੌਲੀ ਹੌਲੀ ਕਰਕੇ ਆ ਰਹੇ ਆ ਪੇਸ਼ੈਂਟ ਵਗੈਰਾ, ਤੇ ਲਗਭਗ ਸੌ ਦੋ ਸੌ ਦੇ ਸਮਥਿੰਗ ਪੇਸ਼ੈਂਟ ਦੇਖ ਲੂੰਗਾ ਮੈਂ। ਅ, ਲੋਕਾਂ ਦਾ ਫਾਸਟ ਫੂਡ ਵਾਲੀ ਸਾਈਡ ਜ਼ਿਆਦਾ ਜਾਣਾ ਉਹ ਦਿੱਕਤ ਕਰ ਰਿਹਾ ਹੈ, ਓਇਲੀ ਚੀਜ਼ ਖਾਣਾ ਜ਼ਿਆਦਾ, ਫਰਾਈਡ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਪੁਰਾਣੀ ਡਾਈਟ ਤੇ ਆਓ, ਜਿਹ 'ਚ ਵੈਜੀਟੇਬਲ ਵਗੈਰਾ, ਫਰੂਟਸ ਵਗੈਰਾ ਖਾਓ, ਐਕਸਰਸਾਈਜ਼ ਕਰੋ, ਹੈਲਦੀ ਡਾਈਟ ਲਓ, ਉਹਦੇ ਨਾਲ ਸਮੱਸਿਆ ਨਹੀਂ ਆਏਗੀ।
ਸ਼ਿਵਾਜੀ ਨਗਰ ਵਿੱਚ ਮਾਤਾ ਚਿੰਤਪੁਰਨੀ ਸਿਹਤ ਕਲੀਨਿਕ ਵੱਲੋਂ ਡਾਕਟਰ ਜਤਿਨ ਸ਼ਰਮਾ ਦੀ ਅਗਵਾਈ ਹੇਠ ਇੱਕ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਦੱਸਦੇ ਹੀ ਸੱਤਰ ਤੋਂ ਸੌ ਤੋਂ ਵੱਧ ਮਰੀਜ਼ਾਂ ਨੇ ਸਿਹਤ ਸਹੂਲਤਾਂ ਦਾ ਲਾਭ ਉਠਾਇਆ ਤੇ ਕੈਂਪ ਦੌਰਾਨ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੰਡੀਆਂ ਗਈਆਂ ਨੇ ਤੇ ਮੁਫਤ ਬਲੱਡ ਅਤੇ ਸ਼ੂਗਰ ਟੈਸਟ ਵੀ ਕੀਤੇ ਗਏ ਨੇ। ਤੇ ਇਸ ਕੈਂਪ ਦਾ ਉਦੇਸ਼ ਲੋੜਵੰਦ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਤੇ ਸਿਹਤ ਪ੍ਰਤੀ ਜਾਗਰੂਕਤਾ ਫੈਲਾਉਣਾ ਹੈ। ਤੇ ਉੱਥੇ ਹੀ ਡਾਕਟਰ ਜਤਿਨ ਸ਼ਰਮਾ ਨੇ ਕਿਹਾ ਹੈ ਕਿ ਭਵਿੱਖ ਵਿੱਚ ਵੀ ਅ, ਸਾਡੇ ਵੱਲੋਂ ਅਜਿਹੇ ਸਮੇਂ-ਸਮੇਂ ਤੇ ਕੈਂਪ ਜਿਹੜੇ ਨੇ, ਸਿਹਤ ਕੈਂਪ ਜਿਹੜੇ ਨੇ, ਉਹ ਲਗਾਏ ਜਾਣਗੇ ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਨੇ ਇਸ ਦਾ ਲਾਭ ਉਠਾ ਸਕਣ। ਤੇ ਆਓ ਦੇਖਦੇ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਅ, ਡਾਕਟਰ ਦੇ ਨਾਲ, ਕੀ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਦੇਖਦੇ ਹਾਂ ਇਹ ਪੂਰੀ ਖਬਰ।
ਅ, ਮੈਂ ਮਾਤਾ ਚਿੰਤਪੁਰਨੀ ਹੈਲਥ ਕਲੀਨਿਕ ਤੋਂ ਕੈਂਪ ਲਗਾਇਆ। ਮੈਂ ਡਾਕਟਰ ਜਤਿਨ ਸ਼ਰਮਾ, ਇੰਟਰਨਲ ਮੈਡੀਸਿਨ। ਇਹਦੇ ਵਿੱਚ ਅੱਜ ਮੈਂ ਸੰਡੇ ਨੂੰ ਕੈਂਪ ਲਗਾਇਆ ਇੱਕ ਜੂਨ ਨੂੰ। ਇਹਦੇ ਵਿੱਚ ਪੇਸ਼ੈਂਟ ਲਈ ਬੀਪੀ, ਸ਼ੂਗਰ, ਟਾਈਫਾਈਡ, ਜੌਂਡਿਸ, ਇਹਦੇ 'ਚ ਲੀਵਰ ਦੀ ਸਮੱਸਿਆ ਕੁਝ ਹੋਰ ਹੈਗੀ ਆ, ਉਸ ਰਿਲੇਟਡ ਕੈਂਪ ਲਗਾਇਆ। ਔਰ ਇਹਦੇ ਵਿੱਚ ਮੈਡੀਸਿਨ ਵਗੈਰਾ ਅ, ਕੋਈ ਇਸ ਪ੍ਰਕਾਰ ਦੀ ਹੈਗੀ ਹੈ, heart related, liver related, dengue ਵਗੈਰਾ, ਉਹ 'ਚ ਮੈਡੀਸਿਨ ਫ੍ਰੀ ਦਿੱਤੀ ਜਾਊਗੀ ਪੇਸ਼ੈਂਟ। ਕਾਫੀ ਮਰੀਜ਼ ਦਿਖ ਚੁੱਕੇ ਮੈਂ, ਅ, ਦਸ ਤੋਂ ਵੀਹ ਵ- ਵੈਸੇ ਦਿਖ ਚੁੱਕਿਆ, ਉਸ ਤੋਂ ਬਾਅਦ ਹਜੇ ਆ ਰਹੇ ਆ, ਅ, ਲੋਕ ਹੌਲੀ ਹੌਲੀ ਕਰਕੇ ਆ ਰਹੇ ਆ ਪੇਸ਼ੈਂਟ ਵਗੈਰਾ, ਤੇ ਲਗਭਗ ਸੌ ਦੋ ਸੌ ਦੇ ਸਮਥਿੰਗ ਪੇਸ਼ੈਂਟ ਦੇਖ ਲੂੰਗਾ ਮੈਂ। ਅ, ਲੋਕਾਂ ਦਾ ਫਾਸਟ ਫੂਡ ਵਾਲੀ ਸਾਈਡ ਜ਼ਿਆਦਾ ਜਾਣਾ ਉਹ ਦਿੱਕਤ ਕਰ ਰਿਹਾ ਹੈ, ਆਇਲੀ ਚੀਜ਼ ਖਾਣਾ ਜ਼ਿਆਦਾ, ਫਰਾਈਡ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਪੁਰਾਣੀ ਡਾਈਟ ਤੇ ਆਓ, ਜਿਹ 'ਚ ਵੈਜੀਟੇਬਲ ਵਗੈਰਾ, ਫਰੂਟਸ ਵਗੈਰਾ ਖਾਓ, ਐਕਸਰਸਾਈਜ਼ ਕਰੋ, ਹੈਲਦੀ ਡਾਈਟ ਲਓ, ਉਹਦੇ ਨਾਲ ਸਮੱਸਿਆ ਨਹੀਂ ਆਏਗੀ।
ਸ਼ਿਵਾਜੀ ਨਗਰ ਵਿੱਚ ਮਾਤਾ ਚਿੰਤਪੁਰਨੀ ਸਿਹਤ ਕਲੀਨਿਕ ਵੱਲੋਂ ਡਾਕਟਰ ਜਤਿਨ ਸ਼ਰਮਾ ਦੀ ਅਗਵਾਈ ਹੇਠ ਇੱਕ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਦੱਸਦੇ ਹੀ ਸੱਤਰ ਤੋਂ ਸੌ ਤੋਂ ਵੱਧ ਮਰੀਜ਼ਾਂ ਨੇ ਸਿਹਤ ਸਹੂਲਤਾਂ ਦਾ ਲਾਭ ਉਠਾਇਆ ਤੇ ਕੈਂਪ ਦੌਰਾਨ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੰਡੀਆਂ ਗਈਆਂ ਨੇ ਤੇ ਮੁਫਤ ਬਲੱਡ ਅਤੇ ਸ਼ੂਗਰ ਟੈਸਟ ਵੀ ਕੀਤੇ ਗਏ ਨੇ। ਤੇ ਇਸ ਕੈਂਪ ਦਾ ਉਦੇਸ਼ ਲੋੜਵੰਦ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਤੇ ਸਿਹਤ ਪ੍ਰਤੀ ਜਾਗਰੂਕਤਾ ਫੈਲਾਉਣਾ ਹੈ। ਤੇ ਉੱਥੇ ਹੀ ਡਾਕਟਰ ਜਤਿਨ ਸ਼ਰਮਾ ਨੇ ਕਿਹਾ ਹੈ ਕਿ ਭਵਿੱਖ ਵਿੱਚ ਵੀ ਅ, ਸਾਡੇ ਵੱਲੋਂ ਅਜਿਹੇ ਸਮੇਂ-ਸਮੇਂ ਤੇ ਕੈਂਪ ਜਿਹੜੇ ਨੇ, ਸਿਹਤ ਕੈਂਪ ਜਿਹੜੇ ਨੇ, ਉਹ ਲਗਾਏ ਜਾਣਗੇ ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਨੇ ਇਸ ਦਾ ਲਾਭ ਉਠਾ ਸਕਣ। ਤੇ ਆਓ ਦੇਖਦੇ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਅ, ਡਾਕਟਰ ਦੇ ਨਾਲ, ਕੀ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਦੇਖਦੇ ਹਾਂ ਇਹ ਪੂਰੀ ਖਬਰ।
ਅ, ਮੈਂ ਮਾਤਾ ਚਿੰਤਪੁਰਨੀ ਹੈਲਥ ਕਲੀਨਿਕ ਤੋਂ ਕੈਂਪ ਲਗਾਇਆ। ਮੈਂ ਡਾਕਟਰ ਜਤਿਨ ਸ਼ਰਮਾ, ਇੰਟਰਨਲ ਮੈਡੀਸਿਨ। ਇਹਦੇ ਵਿੱਚ ਅੱਜ ਮੈਂ ਸੰਡੇ ਨੂੰ ਕੈਂਪ ਲਗਾਇਆ ਇੱਕ ਜੂਨ ਨੂੰ। ਇਹਦੇ ਵਿੱਚ ਪੇਸ਼ੈਂਟ ਲਈ ਬੀਪੀ, ਸ਼ੂਗਰ, ਟਾਈਫਾਈਡ, ਜੌਂਡਿਸ, ਇਹਦੇ 'ਚ ਲੀਵਰ ਦੀ ਸਮੱਸਿਆ ਕੁਝ ਹੋਰ ਹੈਗੀ ਆ, ਉਸ ਰਿਲੇਟਡ ਕੈਂਪ ਲਗਾਇਆ। ਔਰ ਇਹਦੇ ਵਿੱਚ ਮੈਡੀਸਿਨ ਵਗੈਰਾ ਅ, ਕੋਈ ਇਸ ਪ੍ਰਕਾਰ ਦੀ ਹੈਗੀ ਹੈ, heart related, liver related, dengue ਵਗੈਰਾ, ਉਹ 'ਚ ਮੈਡੀਸਿਨ ਫ੍ਰੀ ਦਿੱਤੀ ਜਾਊਗੀ ਪੇਸ਼ੈਂਟ। ਕਾਫੀ ਮਰੀਜ਼ ਦਿਖ ਚੁੱਕੇ ਮੈਂ, ਅ, ਦਸ ਤੋਂ ਵੀਹ ਵ- ਵੈਸੇ ਦਿਖ ਚੁੱਕਿਆ, ਉਸ ਤੋਂ ਬਾਅਦ ਹਜੇ ਆ ਰਹੇ ਆ, ਅ, ਲੋਕ ਹੌਲੀ ਹੌਲੀ ਕਰਕੇ ਆ ਰਹੇ ਆ ਪੇਸ਼ੈਂਟ ਵਗੈਰਾ, ਤੇ ਲਗਭਗ ਸੌ ਦੋ ਸੌ ਦੇ ਸਮਥਿੰਗ ਪੇਸ਼ੈਂਟ ਦੇਖ ਲੂੰਗਾ ਮੈਂ। ਅ, ਲੋਕਾਂ ਦਾ ਫਾਸਟ ਫੂਡ ਵਾਲੀ ਸਾਈਡ ਜ਼ਿਆਦਾ ਜਾਣਾ ਉਹ ਦਿੱਕਤ ਕਰ ਰਿਹਾ ਹੈ, ਆਇਲੀ ਚੀਜ਼ ਖਾਣਾ ਜ਼ਿਆਦਾ, ਫਰਾਈਡ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਪੁਰਾਣੀ ਡਾਈਟ ਤੇ ਆਓ, ਜਿਹ 'ਚ ਵੈਜੀਟੇਬਲ ਵਗੈਰਾ, ਫਰੂਟਸ ਵਗੈਰਾ ਖਾਓ, ਐਕਸਰਸਾਈਜ਼ ਕਰੋ, ਹੈਲਦੀ ਡਾਈਟ ਲਓ, ਉਹਦੇ ਨਾਲ ਸਮੱਸਿਆ ਨਹੀਂ ਆਏਗੀ।
ਸ਼ਿਵਾਜੀ ਨਗਰ ਵਿੱਚ ਮਾਤਾ ਚਿੰਤਪੁਰਨੀ ਸਿਹਤ ਕਲੀਨਿਕ ਵੱਲੋਂ ਡਾਕਟਰ ਜਤਿਨ ਸ਼ਰਮਾ ਦੀ ਅਗਵਾਈ ਹੇਠ ਇੱਕ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਦੱਸਦੇ ਹੀ ਸੱਤਰ ਤੋਂ ਸੌ ਤੋਂ ਵੱਧ ਮਰੀਜ਼ਾਂ ਨੇ ਸਿਹਤ ਸਹੂਲਤਾਂ ਦਾ ਲਾਭ ਉਠਾਇਆ ਤੇ ਕੈਂਪ ਦੌਰਾਨ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੰਡੀਆਂ ਗਈਆਂ ਨੇ ਤੇ ਮੁਫਤ ਬਲੱਡ ਅਤੇ ਸ਼ੂਗਰ ਟੈਸਟ ਵੀ ਕੀਤੇ ਗਏ ਨੇ। ਤੇ ਇਸ ਕੈਂਪ ਦਾ ਉਦੇਸ਼ ਲੋੜਵੰਦ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਤੇ ਸਿਹਤ ਪ੍ਰਤੀ ਜਾਗਰੂਕਤਾ ਫੈਲਾਉਣਾ ਹੈ। ਤੇ ਉੱਥੇ ਹੀ ਡਾਕਟਰ ਜਤਿਨ ਸ਼ਰਮਾ ਨੇ ਕਿਹਾ ਹੈ ਕਿ ਭਵਿੱਖ ਵਿੱਚ ਵੀ ਅ, ਸਾਡੇ ਵੱਲੋਂ ਅਜਿਹੇ ਸਮੇਂ-ਸਮੇਂ ਤੇ ਕੈਂਪ ਜਿਹੜੇ ਨੇ, ਸਿਹਤ ਕੈਂਪ ਜਿਹੜੇ ਨੇ, ਉਹ ਲਗਾਏ ਜਾਣਗੇ ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਨੇ ਇਸ ਦਾ ਲਾਭ ਉਠਾ ਸਕਣ। ਤੇ ਆਓ ਦੇਖਦੇ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਅ, ਡਾਕਟਰ ਦੇ ਨਾਲ, ਕੀ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਦੇਖਦੇ ਹਾਂ ਇਹ ਪੂਰੀ ਖਬਰ।
ਅ, ਮੈਂ ਮਾਤਾ ਚਿੰਤਪੁਰਨੀ ਹੈਲਥ ਕਲੀਨਿਕ ਤੋਂ ਕੈਂਪ ਲਗਾਇਆ। ਮੈਂ ਡਾਕਟਰ ਜਤਿਨ ਸ਼ਰਮਾ, ਇੰਟਰਨਲ ਮੈਡੀਸਿਨ। ਇਹਦੇ ਵਿੱਚ ਅੱਜ ਮੈਂ ਸੰਡੇ ਨੂੰ ਕੈਂਪ ਲਗਾਇਆ ਇੱਕ ਜੂਨ ਨੂੰ। ਇਹਦੇ ਵਿੱਚ ਪੇਸ਼ੈਂਟ ਲਈ ਬੀਪੀ, ਸ਼ੂਗਰ, ਟਾਈਫਾਈਡ, ਜੌਂਡਿਸ, ਇਹਦੇ 'ਚ ਲੀਵਰ ਦੀ ਸਮੱਸਿਆ ਕੁਝ ਹੋਰ ਹੈਗੀ ਆ, ਉਸ ਰਿਲੇਟਡ ਕੈਂਪ ਲਗਾਇਆ। ਔਰ ਇਹਦੇ ਵਿੱਚ ਮੈਡੀਸਿਨ ਵਗੈਰਾ ਅ, ਕੋਈ ਇਸ ਪ੍ਰਕਾਰ ਦੀ ਹੈਗੀ ਹੈ, heart related, liver related, dengue ਵਗੈਰਾ, ਉਹ 'ਚ ਮੈਡੀਸਿਨ ਫ੍ਰੀ ਦਿੱਤੀ ਜਾਊਗੀ ਪੇਸ਼ੈਂਟ। ਕਾਫੀ ਮਰੀਜ਼ ਦਿਖ ਚੁੱਕੇ ਮੈਂ, ਅ, ਦਸ ਤੋਂ ਵੀਹ ਵ- ਵੈਸੇ ਦਿਖ ਚੁੱਕਿਆ, ਉਸ ਤੋਂ ਬਾਅਦ ਹਜੇ ਆ ਰਹੇ ਆ, ਅ, ਲੋਕ ਹੌਲੀ ਹੌਲੀ ਕਰਕੇ ਆ ਰਹੇ ਆ ਪੇਸ਼ੈਂਟ ਵਗੈਰਾ, ਤੇ ਲਗਭਗ ਸੌ ਦੋ ਸੌ ਦੇ ਸਮਥਿੰਗ ਪੇਸ਼ੈਂਟ ਦੇਖ ਲੂੰਗਾ ਮੈਂ। ਅ, ਲੋਕਾਂ ਦਾ ਫਾਸਟ ਫੂਡ ਵਾਲੀ ਸਾਈਡ ਜ਼ਿਆਦਾ ਜਾਣਾ ਉਹ ਦਿੱਕਤ ਕਰ ਰਿਹਾ ਹੈ, ਆਇਲੀ ਚੀਜ਼ ਖਾਣਾ ਜ਼ਿਆਦਾ, ਫਰਾਈਡ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਪੁਰਾਣੀ ਡਾਈਟ ਤੇ ਆਓ, ਜਿਹ 'ਚ ਵੈਜੀਟੇਬਲ ਵਗੈਰਾ, ਫਰੂਟਸ ਵਗੈਰਾ ਖਾਓ, ਐਕਸਰਸਾਈਜ਼ ਕਰੋ, ਹੈਲਦੀ ਡਾਈਟ ਲਓ, ਉਹਦੇ ਨਾਲ ਸਮੱਸਿਆ ਨਹੀਂ ਆਏਗੀ।
ਸ਼ਿਵਾਜੀ ਨਗਰ ਵਿੱਚ ਮਾਤਾ ਚਿੰਤਪੁਰਨੀ ਸਿਹਤ ਕਲੀਨਿਕ ਵੱਲੋਂ ਡਾਕਟਰ ਜਤਿਨ ਸ਼ਰਮਾ ਦੀ ਅਗਵਾਈ ਹੇਠ ਇੱਕ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਦੱਸਦੇ ਹੀ ਸੱਤਰ ਤੋਂ ਸੌ ਤੋਂ ਵੱਧ ਮਰੀਜ਼ਾਂ ਨੇ ਸਿਹਤ ਸਹੂਲਤਾਂ ਦਾ ਲਾਭ ਉਠਾਇਆ ਤੇ ਕੈਂਪ ਦੌਰਾਨ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੰਡੀਆਂ ਗਈਆਂ ਨੇ ਤੇ ਮੁਫਤ ਬਲੱਡ ਅਤੇ ਸ਼ੂਗਰ ਟੈਸਟ ਵੀ ਕੀਤੇ ਗਏ ਨੇ। ਤੇ ਇਸ ਕੈਂਪ ਦਾ ਉਦੇਸ਼ ਲੋੜਵੰਦ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਤੇ ਸਿਹਤ ਪ੍ਰਤੀ ਜਾਗਰੂਕਤਾ ਫੈਲਾਉਣਾ ਹੈ। ਤੇ ਉੱਥੇ ਹੀ ਡਾਕਟਰ ਜਤਿਨ ਸ਼ਰਮਾ ਨੇ ਕਿਹਾ ਹੈ ਕਿ ਭਵਿੱਖ ਵਿੱਚ ਵੀ ਅ, ਸਾਡੇ ਵੱਲੋਂ ਅਜਿਹੇ ਸਮੇਂ-ਸਮੇਂ ਤੇ ਕੈਂਪ ਜਿਹੜੇ ਨੇ, ਸਿਹਤ ਕੈਂਪ ਜਿਹੜੇ ਨੇ, ਉਹ ਲਗਾਏ ਜਾਣਗੇ ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਨੇ ਇਸ ਦਾ ਲਾਭ ਉਠਾ ਸਕਣ। ਤੇ ਆਓ ਦੇਖਦੇ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਅ, ਡਾਕਟਰ ਦੇ ਨਾਲ, ਕੀ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਦੇਖਦੇ ਹਾਂ ਇਹ ਪੂਰੀ ਖਬਰ।
ਅ, ਮੈਂ ਮਾਤਾ ਚਿੰਤਪੁਰਨੀ ਹੈਲਥ ਕਲੀਨਿਕ ਤੋਂ ਕੈਂਪ ਲਗਾਇਆ। ਮੈਂ ਡਾਕਟਰ ਜਤਿਨ ਸ਼ਰਮਾ, ਇੰਟਰਨਲ ਮੈਡੀਸਿਨ। ਇਹਦੇ ਵਿੱਚ ਅੱਜ ਮੈਂ ਸੰਡੇ ਨੂੰ ਕੈਂਪ ਲਗਾਇਆ ਇੱਕ ਜੂਨ ਨੂੰ। ਇਹਦੇ ਵਿੱਚ ਪੇਸ਼ੈਂਟ ਲਈ ਬੀਪੀ, ਸ਼ੂਗਰ, ਟਾਈਫਾਈਡ, ਜੌਂਡਿਸ, ਇਹਦੇ ਚ ਲੀਵਰ ਦੀ ਸਮੱਸਿਆ ਕੁਝ ਹੋਰ ਹੈਗੀ ਆ, ਉਸ ਰਿਲੇਟਡ ਕੈਂਪ ਲਗਾਇਆ। ਔਰ ਇਹਦੇ ਵਿੱਚ ਮੈਡੀਸਿਨ ਵਗੈਰਾ ਅ, ਕੋਈ ਇਸ ਪ੍ਰਕਾਰ ਦੀ ਹੈਗੀ ਹੈ, heart related, liver related, dengue ਵਗੈਰਾ, ਉਹ ਚ ਮੈਡੀਸਿਨ ਫ੍ਰੀ ਦਿੱਤੀ ਜਾਊਗੀ ਪੇਸ਼ੈਂਟ। ਕਾਫੀ ਮਰੀਜ਼ ਦਿਖ ਚੁੱਕੇ ਮੈਂ, ਅ, ਦਸ ਤੋਂ ਵੀਹ ਵ- ਵੈਸੇ ਦਿਖ ਚੁੱਕਿਆ, ਉਸ ਤੋਂ ਬਾਅਦ ਹਜੇ ਆ ਰਹੇ ਆ, ਅ, ਲੋਕ ਹੌਲੀ ਹੌਲੀ ਕਰਕੇ ਆ ਰਹੇ ਆ ਪੇਸ਼ੈਂਟ ਵਗੈਰਾ, ਤੇ ਲਗਭਗ ਸੌ ਦੋ ਸੌ ਦੇ ਸਮਥਿੰਗ ਪੇਸ਼ੈਂਟ ਦੇਖ ਲੂੰਗਾ ਮੈਂ। ਅ, ਲੋਕਾਂ ਦਾ ਫਾਸਟ ਫੂਡ ਵਾਲੀ ਸਾਈਡ ਜ਼ਿਆਦਾ ਜਾਣਾ ਉਹ ਦਿੱਕਤ ਕਰ ਰਿਹਾ ਹੈ, ਆਇਲੀ ਚੀਜ਼ ਖਾਣਾ ਜ਼ਿਆਦਾ, ਫਰਾਈਡ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਪੁਰਾਣੀ ਡਾਈਟ ਤੇ ਆਓ, ਜਿਹ 'ਚ ਵੈਜੀਟੇਬਲ ਵਗੈਰਾ, ਫਰੂਟਸ ਵਗੈਰਾ ਖਾਓ, ਐਕਸਰਸਾਈਜ਼ ਕਰੋ, ਹੈਲਦੀ ਡਾਈਟ ਲਓ, ਉਹਦੇ ਨਾਲ ਸਮੱਸਿਆ ਨਹੀਂ ਆਏਗੀ।
ਸ਼ਿਵਾਜੀ ਨਗਰ ਵਿੱਚ ਮਾਤਾ ਚਿੰਤਪੁਰਨੀ ਸਿਹਤ ਕਲੀਨਿਕ ਵੱਲੋਂ ਡਾਕਟਰ ਜਤਿਨ ਸ਼ਰਮਾ ਦੀ ਅਗਵਾਈ ਹੇਠ ਇੱਕ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਦੱਸਦੇ ਹੀ ਸੱਤਰ ਤੋਂ ਸੌ ਤੋਂ ਵੱਧ ਮਰੀਜ਼ਾਂ ਨੇ ਸਿਹਤ ਸਹੂਲਤਾਂ ਦਾ ਲਾਭ ਉਠਾਇਆ ਤੇ ਕੈਂਪ ਦੌਰਾਨ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੰਡੀਆਂ ਗਈਆਂ ਨੇ ਤੇ ਮੁਫਤ ਬਲੱਡ ਅਤੇ ਸ਼ੂਗਰ ਟੈਸਟ ਵੀ ਕੀਤੇ ਗਏ ਨੇ। ਤੇ ਇਸ ਕੈਂਪ ਦਾ ਉਦੇਸ਼ ਲੋੜਵੰਦ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਤੇ ਸਿਹਤ ਪ੍ਰਤੀ ਜਾਗਰੂਕਤਾ ਫੈਲਾਉਣਾ ਹੈ। ਤੇ ਉੱਥੇ ਹੀ ਡਾਕਟਰ ਜਤਿਨ ਸ਼ਰਮਾ ਨੇ ਕਿਹਾ ਹੈ ਕਿ ਭਵਿੱਖ ਵਿੱਚ ਵੀ ਅ, ਸਾਡੇ ਵੱਲੋਂ ਅਜਿਹੇ ਸਮੇਂ-ਸਮੇਂ ਤੇ ਕੈਂਪ ਜਿਹੜੇ ਨੇ, ਸਿਹਤ ਕੈਂਪ ਜਿਹੜੇ ਨੇ, ਉਹ ਲਗਾਏ ਜਾਣਗੇ ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਨੇ ਇਸ ਦਾ ਲਾਭ ਉਠਾ ਸਕਣ। ਤੇ ਆਓ ਦੇਖਦੇ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਅ, ਡਾਕਟਰ ਦੇ ਨਾਲ, ਕੀ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਦੇਖਦੇ ਹਾਂ ਇਹ ਪੂਰੀ ਖਬਰ।
ਅ, ਮੈਂ ਮਾਤਾ ਚਿੰਤਪੁਰਨੀ ਹੈਲਥ ਕਲੀਨਿਕ ਤੋਂ ਕੈਂਪ ਲਗਾਇਆ। ਮੈਂ ਡਾਕਟਰ ਜਤਿਨ ਸ਼ਰਮਾ, ਇੰਟਰਨਲ ਮੈਡੀਸਿਨ। ਇਹਦੇ ਵਿੱਚ ਅੱਜ ਮੈਂ ਸੰਡੇ ਨੂੰ ਕੈਂਪ ਲਗਾਇਆ ਇੱਕ ਜੂਨ ਨੂੰ। ਇਹਦੇ ਵਿੱਚ ਪੇਸ਼ੈਂਟ ਲਈ ਬੀਪੀ, ਸ਼ੂਗਰ, ਟਾਈਫਾਈਡ, ਜੌਂਡਿਸ, ਇਹਦੇ 'ਚ ਲੀਵਰ ਦੀ ਸਮੱਸਿਆ ਕੁਝ ਹੋਰ ਹੈਗੀ ਆ, ਉਸ ਰਿਲੇਟਡ ਕੈਂਪ ਲਗਾਇਆ। ਔਰ ਇਹਦੇ ਵਿੱਚ ਮੈਡੀਸਿਨ ਵਗੈਰਾ ਅ, ਕੋਈ ਇਸ ਪ੍ਰਕਾਰ ਦੀ ਹੈਗੀ ਹੈ, heart related, liver related, dengue ਵਗੈਰਾ, ਉਹ 'ਚ ਮੈਡੀਸਿਨ ਫ੍ਰੀ ਦਿੱਤੀ ਜਾਊਗੀ ਪੇਸ਼ੈਂਟ। ਕਾਫੀ ਮਰੀਜ਼ ਦਿਖ ਚੁੱਕੇ ਮੈਂ, ਅ, ਦਸ ਤੋਂ ਵੀਹ ਵ- ਵੈਸੇ ਦਿਖ ਚੁੱਕਿਆ, ਉਸ ਤੋਂ ਬਾਅਦ ਹਜੇ ਆ ਰਹੇ ਆ ਅ, ਲੋਕ ਹੌਲੀ ਹੌਲੀ ਕਰਕੇ ਆ ਰਹੇ ਆ ਪੇਸ਼ੈਂਟ ਵਗੈਰਾ, ਤੇ ਲਗਭਗ ਸੌ ਦੋ ਸੌ ਦੇ ਸਮਥਿੰਗ ਪੇਸ਼ੈਂਟ ਦੇਖ ਲੂੰਗਾ ਮੈਂ। ਅ, ਲੋਕਾਂ ਦਾ ਫਾਸਟ ਫੂਡ ਵਾਲੀ ਸਾਈਡ ਜ਼ਿਆਦਾ ਜਾਣਾ ਉਹ ਦਿੱਕਤ ਕਰ ਰਿਹਾ ਹੈ, ਆਇਲੀ ਚੀਜ਼ ਖਾਣਾ ਜ਼ਿਆਦਾ, ਫਰਾਈਡ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਪੁਰਾਣੀ ਡਾਈਟ ਤੇ ਆਓ, ਜਿਹੇ 'ਚ ਵੈਜੀਟੇਬਲ ਵਗੈਰਾ, ਫਰੂਟਸ ਵਗੈਰਾ ਖਾਓ, ਐਕਸਰਸਾਈਜ਼ ਕਰੋ, ਹੈਲਦੀ ਡਾਈਟ ਲਓ, ਉਹਦੇ ਨਾਲ ਸਮੱਸਿਆ ਨਹੀਂ ਆਏਗੀ।
ਸ਼ਿਵਾਜੀ ਨਗਰ ਵਿੱਚ ਮਾਤਾ ਚਿੰਤਪੁਰਨੀ ਸਿਹਤ ਕਲੀਨਿਕ ਵੱਲੋਂ ਡਾਕਟਰ ਜਤਿਨ ਸ਼ਰਮਾ ਦੀ ਅਗਵਾਈ ਹੇਠ ਇੱਕ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਦੱਸਦੇ ਹੀ ਸੱਤਰ ਤੋਂ ਸੌ ਤੋਂ ਵੱਧ ਮਰੀਜ਼ਾਂ ਨੇ ਸਿਹਤ ਸਹੂਲਤਾਂ ਦਾ ਲਾਭ ਉਠਾਇਆ ਤੇ ਕੈਂਪ ਦੌਰਾਨ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੰਡੀਆਂ ਗਈਆਂ ਨੇ ਤੇ ਮੁਫਤ ਬਲੱਡ ਅਤੇ ਸ਼ੂਗਰ ਟੈਸਟ ਵੀ ਕੀਤੇ ਗਏ ਨੇ। ਤੇ ਇਸ ਕੈਂਪ ਦਾ ਉਦੇਸ਼ ਲੋੜਵੰਦ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਤੇ ਸਿਹਤ ਪ੍ਰਤੀ ਜਾਗਰੂਕਤਾ ਫੈਲਾਉਣਾ ਹੈ। ਤੇ ਉੱਥੇ ਹੀ ਡਾਕਟਰ ਜਤਿਨ ਸ਼ਰਮਾ ਨੇ ਕਿਹਾ ਹੈ ਕਿ ਭਵਿੱਖ ਵਿੱਚ ਵੀ ਅ, ਸਾਡੇ ਵੱਲੋਂ ਅਜਿਹੇ ਸਮੇਂ-ਸਮੇਂ ਤੇ ਕੈਂਪ ਜਿਹੜੇ ਨੇ, ਸਿਹਤ ਕੈਂਪ ਜਿਹੜੇ ਨੇ, ਉਹ ਲਗਾਏ ਜਾਣਗੇ ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਨੇ ਇਸ ਦਾ ਲਾਭ ਉਠਾ ਸਕਣ। ਤੇ ਆਓ ਦੇਖਦੇ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਅ, ਡਾਕਟਰ ਦੇ ਨਾਲ, ਕੀ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਦੇਖਦੇ ਹਾਂ ਇਹ ਪੂਰੀ ਖਬਰ।
ਅ, ਮੈਂ ਮਾਤਾ ਚਿੰਤਪੁਰਨੀ ਹੈਲਥ ਕਲੀਨਿਕ ਤੋਂ ਕੈਂਪ ਲਗਾਇਆ। ਮੈਂ ਡਾਕਟਰ ਜਤਿਨ ਸ਼ਰਮਾ, ਇੰਟਰਨਲ ਮੈਡੀਸਿਨ। ਇਹਦੇ ਵਿੱਚ ਅੱਜ ਮੈਂ ਸੰਡੇ ਨੂੰ ਕੈਂਪ ਲਗਾਇਆ, ਇੱਕ ਜੂਨ ਨੂੰ। ਇਹਦੇ ਵਿੱਚ ਪੇਸ਼ੈਂਟ ਲਈ ਬੀਪੀ, ਸ਼ੂਗਰ, ਟਾਈਫਾਈਡ, ਜੌਂਡਿਸ, ਇਹਦੇ 'ਚ ਲੀਵਰ ਦੀ ਸਮੱਸਿਆ ਕੁਝ ਹੋਰ ਹੈਗੀ ਆ, ਉਸ ਰਿਲੇਟਡ ਕੈਂਪ ਲਗਾਇਆ। ਔਰ ਇਹਦੇ ਵਿੱਚ ਮੈਡੀਸਿਨ ਵਗੈਰਾ ਅ, ਕੋਈ ਇਸ ਪ੍ਰਕਾਰ ਦੀ ਹੈਗੀ ਹੈ, heart related, liver related, dengue ਵਗੈਰਾ, ਉਹ 'ਚ ਮੈਡੀਸਿਨ ਫ੍ਰੀ ਦਿੱਤੀ ਜਾਊਗੀ ਪੇਸ਼ੈਂਟ। ਕਾਫੀ ਮਰੀਜ਼ ਦਿਖ ਚੁੱਕੇ ਮੈਂ, ਅ, ਦਸ ਤੋਂ ਵੀਹ ਵ- ਵੈਸੇ ਦਿਖ ਚੁੱਕਿਆ, ਉਸ ਤੋਂ ਬਾਅਦ ਹਜੇ ਆ ਰਹੇ ਆ ਅ, ਲੋਕ ਹੌਲੀ ਹੌਲੀ ਕਰਕੇ ਆ ਰਹੇ ਆ ਪੇਸ਼ੈਂਟ ਵਗੈਰਾ, ਤੇ ਲਗਭਗ ਸੌ ਦੋ ਸੌ ਦੇ ਸਮਥਿੰਗ ਪੇਸ਼ੈਂਟ ਦੇਖ ਲੂੰਗਾ ਮੈਂ। ਅ, ਲੋਕਾਂ ਦਾ ਫਾਸਟ ਫੂਡ ਵਾਲੀ ਸਾਈਡ ਜ਼ਿਆਦਾ ਜਾਣਾ ਉਹ ਦਿੱਕਤ ਕਰ ਰਿਹਾ ਹੈ, ਆਇਲੀ ਚੀਜ਼ ਖਾਣਾ ਜ਼ਿਆਦਾ, ਫਰਾਈਡ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਪੁਰਾਣੀ ਡਾਈਟ ਤੇ ਆਓ, ਜਿਹੇ 'ਚ ਵੈਜੀਟੇਬਲ ਵਗੈਰਾ, ਫਰੂਟਸ ਵਗੈਰਾ ਖਾਓ, ਐਕਸਰਸਾਈਜ਼ ਕਰੋ, ਹੈਲਦੀ ਡਾਈਟ ਲਓ, ਉਹਦੇ ਨਾਲ ਸਮੱਸਿਆ ਨਹੀਂ ਆਏਗੀ।
ਸ਼ਿਵਾਜੀ ਨਗਰ ਵਿੱਚ ਮਾਤਾ ਚਿੰਤਪੁਰਨੀ ਸਿਹਤ ਕਲੀਨਿਕ ਵੱਲੋਂ ਡਾਕਟਰ ਜਤਿਨ ਸ਼ਰਮਾ ਦੀ ਅਗਵਾਈ ਹੇਠ ਇੱਕ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਦੱਸਦੇ ਹੀ ਸੱਤਰ ਤੋਂ ਸੌ ਤੋਂ ਵੱਧ ਮਰੀਜ਼ਾਂ ਨੇ ਸਿਹਤ ਸਹੂਲਤਾਂ ਦਾ ਲਾਭ ਉਠਾਇਆ ਤੇ ਕੈਂਪ ਦੌਰਾਨ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੰਡੀਆਂ ਗਈਆਂ ਨੇ ਤੇ ਮੁਫਤ ਬਲੱਡ ਅਤੇ ਸ਼ੂਗਰ ਟੈਸਟ ਵੀ ਕੀਤੇ ਗਏ ਨੇ। ਤੇ ਇਸ ਕੈਂਪ ਦਾ ਉਦੇਸ਼ ਲੋੜਵੰਦ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਤੇ ਸਿਹਤ ਪ੍ਰਤੀ ਜਾਗਰੂਕਤਾ ਫੈਲਾਉਣਾ ਹੈ। ਤੇ ਉੱਥੇ ਹੀ ਡਾਕਟਰ ਜਤਿਨ ਸ਼ਰਮਾ ਨੇ ਕਿਹਾ ਹੈ ਕਿ ਭਵਿੱਖ ਵਿੱਚ ਵੀ ਅ, ਸਾਡੇ ਵੱਲੋਂ ਅਜਿਹੇ ਸਮੇਂ-ਸਮੇਂ ਤੇ ਕੈਂਪ ਜਿਹੜੇ ਨੇ, ਸਿਹਤ ਕੈਂਪ ਜਿਹੜੇ ਨੇ, ਉਹ ਲਗਾਏ ਜਾਣਗੇ ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਨੇ ਇਸ ਦਾ ਲਾਭ ਉਠਾ ਸਕਣ। ਤੇ ਆਓ ਦੇਖਦੇ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਅ, ਡਾਕਟਰ ਦੇ ਨਾਲ, ਕੀ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ।